ਅੱਜ ਇਸ ਦੁੱਧ ਦੇ ਇਸਤੇਮਾਲ ਦੇ ਨਾਲ ਤੁਹਾਡੀ ਸਕਿਨ ਵੀ, ਤੁਹਾਡਾ ਚਿਹਰਾ ਵੀ ਇਸੇ ਤਰੀਕੇ ਨਾਲ ਸਫੈਦ ਹੋ ਸਕਦਾ।
ਆਹ ਦੇਖੋ ਜੀ, ਬਸ ਐਂ ਲਗਾ ਕੇ
ਅੱਛਾ,
ਬਸ ਇਦਾਂ ਲਾਓ, ਦੋ ਬੂੰਦਾਂ ਲਾਣੀਆਂ ਜੀ।
ਸਿਰਫ ਦੋ ਬੂੰਦਾਂ ਲਾਉਣੀਆਂ।
ਜਿੰਨੀਆਂ ਭੈਣਾਂ ਬਿਊਟੀ ਪਾਰਲਰ ਜਾਂਦੀਆਂ ਨੇ, ਬਿਊਟੀ ਪਾਰਲਰ ਜਾਣਾ ਬੰਦ ਕਰ ਦਿਆਂਗੇ। ਵਿਆਹਾਂ ਦਾ ਸੀਜ਼ਨ ਚੱਲਦਾ, ਘਰ ਵਾਲੇ ਹੋ ਜਾਣੇ ਆ ਖੁਸ਼, ਜਿਹੜੇ 5-5 7-7 ਹਜ਼ਾਰ ਰੁਪਈਆ ਲਾ ਕੇ ਬਿਊਟੀ ਪਾਰਲਰਾਂ ਤੇ ਵਿਆਹ ਹੀ ਅਟੈਂਡ ਕਰਦੀਆਂ ਨੇ, ਸਦਾ ਲਈ ਉਹਨਾਂ ਨੂੰ ਵਿਆਹ ਅਟੈਂਡ ਕਰਵਾ ਦਾਂਗੇ।
ਤੁਸੀਂ ਕਹਿ ਰਹੇ ਹੋ ਵੀ ਜਿਨ੍ਹਾਂ ਜਿਨ੍ਹਾਂ ਨੇ ਸਰਦੀਆਂ ਦੇ ਵਿੱਚ ਇਹ ਸਿਰਮ ਦਾ ਇਸਤੇਮਾਲ ਕਰ ਲਿਆ ਤੁਹਾਡੇ ਕਹੇ ਮੁਤਾਬਕ, ਚਾਹੇ ਉਹਦੀ ਫੇਸ ਦੇ ਉੱਤੇ ਗੰਦਗੀ ਜੰਮ ਗਈ ਪੁਰਾਣੀ, ਚਾਹੇ ਮੇਕਅਪ ਨਾਲ ਖਰਾਬ ਹੋ ਗਿਆ, ਚਾਹੇ ਜਿਹੜਾ ਉਹਦਾ ਫੇਸ ਹੈਗਾ ਡਾਰਕ ਸਪੌਟ ਹੋ ਗਏ ਜਾਂ ਡਾਰਕ ਸਰਕਲ ਹੋ ਗਏ ਜਾਂ ਫਿਰ ਬਲੈਮਿਸ਼ਸ ਹੋ ਗਏ, ਹਲਕੇ ਹਲਕੇ ਸਪੌਟਿੰਗ ਹੋ ਗਈ, ਟੱਬ ਖੜੱਬਾ ਜਿਹੜਾ ਚਿਹਰਾ ਹੋ ਗਿਆ, ਸਾਰਿਆਂ ਨੂੰ ਕਵਰ ਕਰੇਗੀ ਇਹ?
ਜਿਵੇਂ ਹੁਣ ਸਰਦੀਆਂ 'ਚ ਡਰਾਈਨੈਸ ਹੋ ਜਾਂਦੀ ਆ, ਸਕਿਨ ਜਮ੍ਹਾਂ ਹੀ ਡੈੱਡ ਜਿਹੀ ਹੋ ਜਾਂਦੀ ਆ, ਉਹਦੇ ਨਾਲ ਰਿੰਕਲਸ ਪੈ ਜਾਂਦੇ ਨੇ।
ਹਾਂਜੀ ਹਾਂ, ਠੀਕ ਹੈ।
ਕਾਫੀ ਫੋਨ ਆਉਂਦੇ ਸੀ ਭੈਣਾਂ ਦੇ, ਕਹਿੰਦੇ ਵੀ ਸਾਨੂੰ ਰਿੰਕਲਸ ਤੋਂ ਦੱਸੋ, ਜਿਹੜੇ ਉਮਰ ਤੋਂ ਪਹਿਲਾਂ ਪੈ ਜਾਂਦੇ ਨੇ, ਉਹਨਾਂ ਲਈ ਤਾਂ ਬਹੁਤ ਜ਼ਿਆਦਾ ਫਾਇਦੇਮੰਦ ਹੈ।
ਜਿਹੜੀਆਂ ਇੱਥੇ ਆ ਰਿੰਕਲਸ ਪੈ ਜਾਂਦੇ ਨੇ ਜਿਹੜੇ ਤੁਹਾਡੇ ਅੱਖਾਂ ਦੇ ਕੋਲੇ, ਉਹਨਾਂ ਨੂੰ ਠੀਕ ਕਰੂ। ਜਿਹੜੇ ਤੁਹਾਡੇ ਡਾਰਕ ਸਪੋਟਸ ਪੈ ਜਾਂਦੇ ਨੇ, ਉਹਨਾਂ ਨੂੰ ਠੀਕ ਕਰੂ। ਜਿਹੜੇ ਤੁਹਾਡੇ ਬਲੈਮਸ ਹੋ ਜਾਂਦੀ ਆ, ਛਾਈਆਂ ਵਗੈਰਾ, ਜਿੰਨਾ ਵੀ ਮੂੰਹ ਕਾਲਾ ਹੋਇਆ ਪਿਆ, ਡੱਲ ਹੋ ਗਈ ਸਕਿਨ, ਜਮੇ ਡੈੱਡ ਹੋ ਗਈ, ਉਹਨਾਂ ਨੂੰ ਠੀਕ ਕਰੂ।
ਮੇਕਅਪ ਕਰਨ ਤੋਂ ਪਹਿਲਾਂ ਇਹ ਸਿਰਮ ਲਗਾ ਲਈਏ ਤਾਂ ਮੇਕਅਪ ਦਾ ਇਫੈਕਟ ਘਟੂਗਾ ਜੀ?
ਮੈਂ ਕਿਹਾ ਜੀ ਇਹਦੀ ਚਮਕ ਹੀ ਇੰਨੀ ਹੈ ਫਰੂਕੀ ਸਾਹਿਬ, ਮੇਕਅਪ ਦੀ ਲੋੜ ਹੀ ਨਹੀਂ।
ਮੇਕਅਪ ਦੀ ਲੋੜ
ਇਹ 24 ਕੈਰਟ ਸੋਨਾ, ਇਹਦੇ 'ਚ ਬਿਲਕੁਲ ਗੋਲਡ ਆ ਜੀ, ਇਹਦੇ 'ਚ ਗੋਲਡ ਨਾਲ ਤਿਆਰ ਕੀਤਾ ਗਿਆ ਹੋਇਆ ਜੀ ਇਹ। ਮੈਂ ਕੈਮਰਾਮੈਨ ਨੂੰ ਕਹੂੰਗਾ ਚੰਗੀ ਤਰ੍ਹਾਂ ਦਿਖਾਓ।
ਅਪਲਾਈ ਕਰਨਾ
ਆ ਦੇਖੋ ਇਹਦੇ ਵਿੱਚ ਨਾ, ਦੇਖੋ ਹੁਣ ਦੇਖੋ ਆ ਤੁਹਾਨੂੰ ਗੋਲਡ ਦਿਖਦਾ ਹੋਣਾ, ਚਮਕਾ ਮਾਰਦਾ ਨਾ ਇਹ 'ਚ ਗੋਲਡ ਪਾਇਆ ਹੋਇਆ।
ਕੀ ਬਾਤ ਦਾ ਚਮਕਾ ਮਾਰਦਾ ਜੀ।
ਜਮਾਂਦਰੂ ਕਈਆਂ ਦੇ ਗੱਲ੍ਹ ਤੇ ਦਾਗ ਹੁੰਦਾ, ਬੜੇ ਪ੍ਰੋਡਕਟ ਯੂਜ਼ ਕਰਦੇ ਨੇ, ਮਹਿੰਗੇ ਤੋਂ ਮਹਿੰਗੇ, 10-10 ਹਜ਼ਾਰ ਰੁਪਏ ਦੀਆਂ ਕਰੀਮਾਂ ਲਾ ਲਾ ਕੇ ਉਹਨਾਂ ਦਾ, ਪਰ ਉਹ ਜਿਹੜਾ ਦਾਗ ਆ ਨਹੀਂ ਜਾਂਦਾ। ਅਨੇਕਾਂ ਲੋਕਾਂ ਦੇ ਸਾਡੇ ਕੋਲੋਂ ਉੱਦਾਂ ਦੇ ਦਾਗ ਖਤਮ ਹੋ ਚੁੱਕੇ ਨੇ। ਜਿਨ੍ਹਾਂ ਭੈਣਾਂ ਨੂੰ ਬਹੁਤ ਜ਼ਿਆਦਾ ਪ੍ਰੋਬਲਮਸ ਹੁੰਦੀ ਹੈ, ਸਾਡੇ ਕੋਲ ਕਿੱਟ ਹੁੰਦੀ ਹੈ, ਜਿੱਦਾਂ ਸਾਡੇ ਕੋਲ ਆ ਦੋ ਡ੍ਰੌਪਸ ਨੇ, ਇਹ ਜਿਹੜੇ ਦੋ ਡ੍ਰੌਪਸ ਨੇ ਅਸੀਂ ਨਾਲ ਇਹ ਪੀਣ ਨੂੰ ਵੀ ਦਿੰਦੇ ਆ ਤੇ ਬਹੁਤ ਵਧੀਆ ਰਿਜ਼ਲਟ ਮਿਲਦੇ ਨੇ।
ਠੀਕ ਹੈ। ਇਸ ਕਿਹੜੀਆਂ ਬਿਮਾਰੀਆਂ ਕਰਕੇ, ਜਿਸ ਤਰੀਕੇ ਨਾਲ ਡਾਕਟਰ ਸਾਹਿਬ ਨੇ ਵੀ ਦੱਸਿਆ, ਹੋਰ ਵੀ ਬਹੁਤ ਸਾਰੀਆਂ ਦਿੱਕਤਾਂ ਹੈਗੀਆਂ ਨੇ ਜਿਹੜੀਆਂ ਭੈਣਾਂ ਨੂੰ ਹੋ ਜਾਂਦੀਆਂ ਨੇ ਤੇ ਜਿਸ ਤੋਂ ਬਾਅਦ ਸਕਿਨ ਖਰਾਬ ਹੋ ਜਾਂਦੀ ਹੈ। ਕਿਹੜੀਆਂ ਕਿਹੜੀਆਂ ਪ੍ਰੋਬਲਮਾਂ ਜ਼ਿਆਦਾਤਰ ਹੁੰਦੀਆਂ ਨੇ ਜਿਨ੍ਹਾਂ ਦਾ ਅਸਰ ਸਕਿਨ ਦੇ ਉੱਤੇ ਸਿੱਧਾ ਪੈਂਦਾ ਹੈ?
ਜ਼ਿਆਦਾਤਰ ਲਕੋਰੀਆ ਮੇਨ ਹੁੰਦਾ।
ਅੱਜ ਇਸ ਦੁੱਧ ਦੇ ਇਸਤੇਮਾਲ ਦੇ ਨਾਲ ਤੁਹਾਡੀ ਸਕਿਨ ਵੀ, ਤੁਹਾਡਾ ਚਿਹਰਾ ਵੀ ਇਸੇ ਤਰੀਕੇ ਨਾਲ ਸਫੈਦ ਹੋ ਸਕਦਾ ਹੈ। ਗੰਦਗੀ, ਡਾਰਕ ਸਰਕਲ, ਥਾਂ ਥਾਂ ਦੇ ਉੱਤੇ ਫਿੰਸੀਆਂ, ਫੌੜੇ, ਅੱਜ ਦੁੱਧ ਵਾਲਾ ਨੁਸਖਾ ਤੁਹਾਡੇ ਨਾਲ ਅਸੀਂ ਸ਼ੇਅਰ ਕਰਨ ਵਾਲੇ ਹਾਂ। ਇਹ ਉਹ ਨੁਸਖਾ ਫਾਰਮੂਲਾ ਹੈ ਜਿਹਦੇ ਇਸਤੇਮਾਲ ਦੇ ਨਾਲ ਤੁਸੀਂ ਮਹਿੰਗੀਆਂ ਮਹਿੰਗੀਆਂ ਕਰੀਮਾਂ, ਮਹਿੰਗੇ ਮਹਿੰਗੇ ਜਿਹੜੇ ਪ੍ਰੋਡਕਟ ਹੈਗੇ ਨੇ, ਤੁਸੀਂ ਆਨਲਾਈਨ ਵੇਖਦੇ ਹੋ ਜਾਂ ਟੀਵੀ ਦੇ ਉੱਤੇ ਦੇਖਦੇ ਹੋ, ਤਾਂ ਉਹਨਾਂ ਤੋਂ ਤੁਹਾਡਾ ਹਮੇਸ਼ਾ ਹਮੇਸ਼ਾ ਵਾਸਤੇ ਖਹਿੜਾ ਛੁੱਟ ਸਕਦਾ ਹੈ। 2 ਕੁ ਰੁਪਏ ਦਾ ਜਿਹੜੀ ਇਹ ਮੈਨੂੰ ਲੱਗਦਾ ਕਿ ਰੁਪਈਏ ਦੀ ਕਾਟਨ ਲੱਗਣੀ ਹੈ ਤੇ 2-4 ਰੁਪਏ ਦਾ ਤੁਹਾਡਾ ਜਿਹੜਾ ਦੁੱਧ ਹੈਗਾ ਇਸ ਨੁਸਖੇ ਦੇ ਉੱਤੇ ਲੱਗਣਾ ਹੈ। ਇਹਦਾ ਇਸਤੇਮਾਲ ਕਿਵੇਂ ਕਰਨਾ ਹੈ, ਕਿਸ ਤਰੀਕੇ ਨਾਲ ਕਰਨਾ ਹੈ, ਸਾਰੇ ਚੀਜ਼ਾਂ ਅਸੀਂ ਤੁਹਾਡੇ ਕੋਲੋਂ ਸਮਝਾਂਗੇ। ਪਹਿਲਾਂ ਅਸੀਂ ਸ਼ੁਰੂਆਤ ਕਰ ਲੈਂਦੇ ਹਾਂ ਡਾਕਟਰ ਅਮਨਪ੍ਰੀਤ ਜੀ ਹੋਰਾਂ ਕੋਲੋਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫਿਰ ਤੁਹਾਡਾ haqeeqat TV punjabi ਤੇ।
ਹਾਂਜੀ, ਬਹੁਤ ਧੰਨਵਾਦ ਫਰੂਕੀ ਸਾਹਿਬ ਜੋ ਤੁਸੀਂ ਅੱਜ ਫੇਰ ਸਾਡੇ ਕੋਲੇ ਆਏ ਹੋ।
ਜੀ ਜੀ। ਅੱਛਾ ਡਾਕਟਰ ਸਾਹਿਬ, ਸਾਨੂੰ ਇਹ ਦੱਸੋ, ਤੁਸੀਂ ਕਹਿ ਰਹੇ ਹੋ ਵੀ ਜਿਹੜਾ ਇਹ ਦੁੱਧ ਹੈਗਾ, ਸਕਿਨ ਵੀ ਸਾਡੀ ਦੁੱਧ ਰੰਗੀ ਹੋ ਸਕਦੀ ਹੈ, ਤੇ ਇਹ ਨੁਸਖਾ ਕੀ ਹੈ, ਕਿਵੇਂ ਅਸੀਂ ਦੁੱਧ ਦੇ ਇਸਤੇਮਾਲ ਦੇ ਨਾਲ ਆਪਣੀਆਂ ਜਿਹੜੀਆਂ ਦਿੱਕਤਾਂ, ਪਰੇਸ਼ਾਨੀਆਂ, ਉਹਨਾਂ ਦਾ ਹੱਲ ਕਰ ਸਕਦੇ ਹਾਂ?
ਇਹ ਦੁੱਧ ਦਾ ਇਸਤੇਮਾਲ ਤਾਂ ਮੈਂ ਤੁਹਾਨੂੰ ਦੱਸਾਂਗਾ ਫਰੂਕੀ ਸਾਹਿਬ, ਇਹਦਾ ਇਸਤੇਮਾਲ ਕਰਕੇ ਉਸ ਤੋਂ ਬਾਅਦ ਜਿਹੜਾ ਸਾਡੇ ਕੋਲੇ ਆ ਸਿਰਮ ਪਿਆ, ਇਹ ਤੁਸੀਂ ਲਗਾ ਲੈਂਦੇ ਹੋ।
ਇਹ ਕੀ ਹੈ ਜੀ?
ਇਹ ਸਿਰਮ ਆ ਜੀ, ਸਿਰਮ।
ਉਹ ਕੀ ਹੁੰਦਾ ਜੀ?
ਇਹ ਸਿਰਮ ਹੁੰਦਾ ਜਿਹੜੀ ਲੇਡੀਜ਼ ਨੂੰ ਪਤਾ ਜੀ, ਆਪਾਂ ਨੂੰ ਤਾਂ ਨਹੀਂ ਪਤਾ ਹੁੰਦਾ ਹਨਾ, ਪਰ ਲੇਡੀਜ਼ ਨੂੰ ਪਤਾ। ਲੇਡੀਜ਼ ਨੇ ਸਾਡੇ ਤੋਂ ਬੜਾ ਮੰਗਿਆ ਜੀ, ਜਨਾਨੀਆਂ ਯੂਜ਼ ਕਰਦੀਆਂ ਨੇ ਇਹਨੂੰ। ਇਹ ਕੀ ਆ, ਦੋ ਬੂੰਦਾਂ ਇਹਦੀਆਂ, ਦੋ ਦੋ ਇਕੱਠੀਆਂ ਡੇਗੀਆਂ ਜੀ।
ਅੱਛਾ ਜੀ।
ਇਹਨੂੰ ਲਾ ਕੇ ਥੋੜਾ ਥੋੜਾ ਫੇਸ ਦੇ ਉੱਤੇ ਸਿੱਧੇ ਹੀ ਲਾ ਲੈਣਾ ਜੀ।
ਸਿੱਧੇ ਹੀ ਲਾ ਲੈਣਾ ਜੀ? ਅੱਛਾ।
ਪਹਿਲਾਂ ਤੁਹਾਨੂੰ ਦੱਸਿਆ ਜੀ ਦੁੱਧ ਵਾਲਾ ਨੁਸਖਾ।
ਦੁੱਧ ਕਿਵੇਂ ਲਗਾਉਣਾ ਜੀ?
ਫਿਰ ਇੱਕ ਸਾਡੇ ਕੋਲ ਹੋਰ ਪਿਆ ਜੀ, ਦੋ ਆਈਟਮ ਉਹ ਯੂਜ਼ ਕਰੋ ਪਹਿਲਾਂ, ਉਸ ਤੋਂ ਬਾਅਦ ਸਾਡਾ ਸਿਰਮ ਯੂਜ਼ ਕਰੋ। ਜਿੰਨੀਆਂ ਭੈਣਾਂ ਬਿਊਟੀ ਪਾਰਲਰ ਜਾਂਦੀਆਂ ਨੇ, ਬਿਊਟੀ ਪਾਰਲਰ ਜਾਣਾ ਬੰਦ ਕਰ ਦਿਆਂਗੇ।
ਬਿਊਟੀ ਪਾਰਲਰ ਦਾ ਕੰਮ ਬੰਦ।
ਵਿਆਹਾਂ ਦਾ ਸੀਜ਼ਨ ਚੱਲਦਾ, ਘਰ ਵਾਲੇ ਹੋ ਜਾਣੇ ਆ ਖੁਸ਼, ਜਿਹੜੇ 5-5 7-7 ਹਜ਼ਾਰ ਰੁਪਈਆ ਲਾ ਕੇ ਬਿਊਟੀ ਪਾਰਲਰਾਂ ਤੇ 5 ਤੋਂ 10 ਦਿਨ ਲਈ ਆਪਣਾ ਵਿਆਹ ਹੀ ਅਟੈਂਡ ਕਰਦੀਆਂ ਨੇ, ਸਦਾ ਲਈ ਉਹਨਾਂ ਨੂੰ ਵਿਆਹ ਅਟੈਂਡ ਕਰਵਾ ਦਾਂਗੇ, ਸਦਾ ਲਈ ਉਹਨਾਂ ਨੂੰ ਵਿਆਹ ਦਿਖਾ ਦਾਂਗੇ।
ਕੀ ਬਾਤ ਹੈ, ਕੀ ਮਤਲਬ,
ਜਿਹੜੇ ਮਰਜ਼ੀ ਫੰਕਸ਼ਨ ਜਾਣ, ਜਿਹੜੇ ਮਰਜ਼ੀ ਜਾਣ, ਅੱਜ ਤੋਂ ਬਾਅਦ ਉਹਨਾਂ ਦਾ ਫਰੂਕੀ ਸਾਹਿਬ ਬਿਊਟੀ ਪਾਰਲਰ ਜਾਣਾ ਬੰਦ, ਫੇਸ ਉਹਨਾਂ ਦੇ ਫੁੱਲਾਂ ਵਾਂਗੂ ਖਿੜਨਗੇ। ਜਿਹੜਾ ਇਹ ਸਿਰਮ ਆ, ਇਹ ਭੈਣਾਂ ਲਈ ਕਹਿਣ ਦਾ ਇੱਕ ਸੋਨਾ।
ਕੀ ਬਾਤ ਹੈ,
ਅੱਜ ਮੈਂ ਸੋਨੇ ਦਾ ਜਿਹੜਾ ਇੱਕ ਫੇਸ ਵਾਸ਼ ਵੀ ਤਿਆਰ ਕੀਤਾ, ਜਿਹੜਾ ਉਹ ਵੀ ਤੁਹਾਨੂੰ ਦਿਖਾਵਾਂਗੇ। ਉਹਦੇ ਨਾਲ ਤੁਸੀਂ ਆਪਣਾ ਫੇਸ ਧੋਣਾ, ਬਾਅਦ ਚ ਤੁਸੀਂ ਸਿਰਮ ਲਗਾਉਣਾ। ਇਹ ਸਿਰਮ 5-5 ਹਜ਼ਾਰ ਦੇ ਜਿਹੜੇ 7-7 10-10 ਹਜ਼ਾਰ ਦੇ ਸਿਰਮ ਲੈਂਦੇ ਹੋ, ਉਹਨਾਂ ਨਾਲੋਂ 100 ਗੁਣਾ ਚੰਗਾ ਸਿਰਮ ਆ, ਬਿਲਕੁਲ ਨੈਚੁਰੋਪੈਥੀ ਆ, ਵਿਟਾਮਿਨ ਸੀ ਆ ਇਹਦੇ ਵਿੱਚ। ਵਿਟਾਮਿਨ ਸੀ ਤੁਹਾਨੂੰ ਪਤਾ ਹੀ ਹੈ ਕੀ ਕਰ ਦਿੰਦਾ। ਇਹਦੇ ਵਿੱਚ ਇਦਾਂ ਦੇ ਕਈ ਵਿਟਾਮਿਨਸ ਨੇ ਫਰੂਕੀ ਸਾਹਿਬ, ਕਈ ਇਦਾਂ ਦੀਆਂ ਚੀਜ਼ਾਂ ਪਾਈਆਂ ਨੇ ਜਿਹੜੀਆਂ ਤੁਹਾਡੇ ਬਲੈਮਸ ਨੂੰ ਠੀਕ ਕਰਨਗੀਆਂ, ਤੁਹਾਡੇ ਡਾਰਕ ਸਪੋਟਸ ਨੂੰ ਠੀਕ ਕਰਨਗੀਆਂ, ਤੁਹਾਡੇ ਮੈਂ ਤੁਹਾਨੂੰ ਦੱਸਦੀ ਜਿਨ੍ਹਾਂ ਦੀ ਝੁਰੜੀਆਂ ਪੈ ਜਾਂਦੀਆਂ ਨੇ, ਬੜੇ ਫੋਨ ਸੀਗੇ ਵੀ ਸਕਿਨ ਨੂੰ ਟਾਈਟ ਕਰਨ ਵਾਲਾ ਕੋਈ ਨੁਸਖਾ ਦਿਓ। ਅੱਜ ਇਹ ਉਹ ਸਕਿਨ ਨੂੰ ਟਾਈਟ ਕਰਨ ਵਾਲਾ ਸਿਰਮ ਤਿਆਰ ਕੀਤਾ ਗਿਆ ਫਰੂਕੀ ਸਾਹਿਬ। ਇਹ ਜਿਹੜੀਆਂ ਇੱਥੇ ਆ ਰਿੰਕਲਸ ਪੈ ਜਾਂਦੇ ਨੇ ਜਿਹੜੇ ਤੁਹਾਡੇ ਅੱਖਾਂ ਦੇ ਕੋਲੇ, ਉਹਨਾਂ ਨੂੰ ਠੀਕ ਕਰੂ। ਜਿਹੜੇ ਤੁਹਾਡੇ ਡਾਰਕ ਸਪੋਟਸ ਪੈ ਜਾਂਦੇ ਨੇ, ਉਹਨਾਂ ਨੂੰ ਠੀਕ ਕਰੂ। ਜਿਹੜੇ ਤੁਹਾਡੇ ਬਲੈਮਸ ਹੋ ਜਾਂਦੀ ਆ, ਛਾਈਆਂ ਵਗੈਰਾ, ਜਿੰਨਾ ਵੀ ਮੂੰਹ ਕਾਲਾ ਹੋਇਆ ਪਿਆ, ਡੱਲ ਹੋ ਗਈ ਸਕਿਨ, ਜਮੇ ਡੈੱਡ ਹੋ ਗਈ, ਜਿਹੜੀਆਂ ਲੇਡੀਜ਼ ਨੇ ਲਾ ਲਾ ਕੇ ਕਰੀਮਾਂ ਬਜ਼ਾਰੂ ਟਿਊਬਾਂ, ਖਾਜ ਤੇ ਲਾਉਣ ਵਾਲੀ, ਜਿਹਨੂੰ ਖਾਜ ਖੁਜਲੀ ਹੋਈ ਹੋਈ ਆ, ਜਿਹਦੇ ਦੱਦਾਂ ਹੋਈਆਂ ਨੇ, ਉਹ ਅਸੀਂ ਕਰੀਮਾਂ ਮੂੰਹ ਤੇ ਮੱਥੀ ਜਾਂਦੇ ਆ।
ਜਦੋਂ ਅਸੀਂ ਉਹ ਮੂੰਹ ਤੇ ਮੱਤਣੀਆਂ ਨੇ ਫਰੂਕੀ ਸਾਹਿਬ, ਸਾਡੇ ਮੂੰਹ ਦਾ ਹਾਲ ਕੀ ਹੋਣਾ? ਸਾਡੀ ਸਕਿਨ ਤਾਂ ਡੈੱਡ ਹੋਣੀ ਹੀ ਹੋਣੀ ਆ। ਫਿਰ ਜਦੋਂ ਸਕਿਨ ਡੈੱਡ ਹੋ ਜਾਂਦੀ ਆ, ਫਿਰ ਅਸੀਂ ਡਾਕਟਰਾਂ ਕੋਲੇ ਜਾਣਾ ਸ਼ੁਰੂ ਕਰ ਦਿੰਦੇ ਆ। ਫਿਰ ਇੱਕ ਡਾਕਟਰ ਨੇ ਦੇਖਿਆ ਜੀ ਅੱਜ 15 ਦਿਨ 'ਚ ਠੀਕ ਨਹੀਂ ਹੋਇਆ, ਅਸੀਂ ਦੂਜਾ ਡਾਕਟਰ ਚੇਂਜ ਕਰ ਲਿਆ, ਉਦੋਂ ਤੋਂ ਠੀਕ ਨਹੀਂ ਹੋਇਆ, ਤੀਜਾ ਕਰ ਲਿਆ। ਡਾਕਟਰ ਬਦਲਣ ਨਾਲ ਫਰੂਕੀ ਸਾਹਿਬ ਬਿਮਾਰੀ ਠੀਕ ਨਹੀਂ ਹੁੰਦੀ। ਤੁਹਾਡੀ ਬਿਮਾਰੀ ਠੀਕ ਹੋਣੀ ਆ, ਤੁਸੀਂ ਇੱਕ ਡਾਕਟਰ ਕੋਲੋਂ ਇਲਾਜ ਕਰਾਓ, ਦੱਸੇ ਅਨੁਸਾਰ ਇਲਾਜ ਕਰਾਓ। ਜੇ ਅਸੀਂ ਬਾਹਰਲੇ ਕੋਈ ਪ੍ਰੋਡਕਟ ਯੂਜ਼ ਕਰਨ ਤੋਂ ਮਨਾ ਕਰਦੇ ਹਾਂ ਲੇਡੀਜ਼ ਨੂੰ, ਉਹ ਸਾਡੀ ਗੱਲ ਮੰਨ ਕੇ ਮਨਾ ਕਰਿਆ ਕਰੋ। ਇੱਥੇ ਲੇਡੀਜ਼ ਦੀ ਇੱਕ ਬੜੀ ਵੱਡੀ ਘਾਟ ਆ ਜੀ ਲੇਡੀਜ਼ ਵਿੱਚ। ਮੈਂ ਦੱਸਣਾ ਚਾਹੁੰਦਾ, ਜਿੰਨੀਆਂ ਲੇਡੀਜ਼ ਆਉਣਗੀਆਂ ਕਹਿੰਦੀਆਂ ਜੀ ਰੋਟੀ ਖਾਣੀ ਛੱਡ ਦਾਂਗੀਆਂ, ਸੌਣਾ ਛੱਡ ਦਾਂਗੀਆਂ, ਪਰ ਜਿਹੜੀਆਂ ਬਾਜ਼ਾਰੂ ਕਰੀਮਾਂ ਨੇ ਉਹ ਨਹੀਂ ਛੱਡ ਸਕਦੀਆਂ, ਮੇਕਅਪ ਕਰਨਾ ਛੱਡ ਨਹੀਂ ਸਕਦੀਆਂ।
ਇਹ ਛਡਾ ਦੂ ਬਜ਼ਾਰੂ ਕਰੀਮਾਂ?
ਮੈਂ ਕਿਹਾ ਜੀ ਮੇਰੀਆਂ ਤਾਂ ਪਹਿਲੇ ਵਾਲੇ ਪ੍ਰੋਡਕਟ ਵੀ ਛਡਾਉਂਦੇ ਨੇ।
ਜਿਹੜਾ ਫੁਹਾਰਾ ਚਲਾਇਆ ਸੀ ਆਪਾਂ,
ਜਿਹੜਾ ਫੁਹਾਰਾ ਚੱਲਦਾ ਜੀ, ਕਰੀਮ ਚੱਲਦੀ ਆ, ਡ੍ਰੌਪਸ ਚੱਲਦੇ ਨੇ, ਉਹ ਵੀ ਛਡਾ ਦਿੰਦੇ ਨੇ। ਉਹਦੇ ਵਿੱਚ ਕੀ ਆ ਫਰੂਕੀ ਸਾਹਿਬ, ਸ਼ਰਤ ਹੁੰਦੀ ਆ ਮੇਰੀ, ਜਿਹੜਾ ਮੇਰੇ ਕੋਲੇ ਭੈਣ ਜਾਂ ਸਾਡੀ ਕੋਈ ਬੇਟੀ ਸਾਡੀ ਸਾਡੇ ਕੋਲੇ ਲੈਣ ਆਉਂਦੀ ਆ ਕੋਈ ਸਾਡੇ ਕੋਲੋਂ ਪ੍ਰੋਡਕਟ ਫੇਸ ਦਾ, ਮੈਂ ਉਹਨਾਂ ਨੂੰ ਇਹੀ ਬੇਨਤੀ ਕਰਦਾ ਹੁੰਦਾ ਵੀ ਤੁਸੀਂ ਫੇਸ ਦੇ ਉੱਤੇ ਕੁਝ ਲਗਾਉਣਾ ਨਹੀਂ। ਜੇ ਤੁਸੀਂ ਫੇਸ ਦੇ ਉੱਪਰ ਨਹੀਂ ਲਗਾਓਗੇ, ਤੁਹਾਨੂੰ ਕਿਸੇ ਪ੍ਰੋਡਕਟ ਯੂਜ਼, ਬਾਹਰਲੇ ਪ੍ਰੋਡਕਟ ਯੂਜ਼ ਕਰਨ ਦੀ ਲੋੜ ਨਹੀਂ ਪੈਂਦੀ। ਤੁਹਾਨੂੰ ਸਾਡੇ ਪ੍ਰੋਡਕਟ ਕਦੇ ਨਿਰਾਸ਼ ਨਹੀਂ ਕਰਨਗੇ। ਉਹਨਾਂ ਲੇਡੀਜ਼ ਨੂੰ ਫਰਕ ਨਹੀਂ ਪੈਂਦਾ, ਉਹਨਾਂ ਲੇਡੀਜ਼ ਦੇ ਫੇਸ ਖਰਾਬ ਹੁੰਦੇ ਨੇ ਦੁਬਾਰਾ ਦੁਬਾਰਾ, ਜਿਹੜੀਆਂ ਸਾਡੇ ਪ੍ਰੋਡਕਟ ਯੂਜ਼ ਕਰਕੇ ਸਾਫ਼ ਹੋ ਜਾਂਦਾ ਫੇਸ, ਬਿਲਕੁਲ ਠੀਕ ਹੋ ਜਾਂਦੀਆਂ ਨੇ। ਉਸ ਤੋਂ ਬਾਅਦ ਕਹਿੰਦੀਆਂ ਨੇ ਜੀ ਅੱਜ ਅਸੀਂ ਜਾਣਾ ਵਿਆਹ ਤੇ ਮੇਕਅਪ ਕਰ ਲਈਏ। ਦੇਖੋ ਸਾਡਾ ਤਾਂ
ਮੇਰਾ ਸਵਾਲ ਵੀ ਇਹੀ ਹੈ ਕਿ ਇਹ ਸਿਰਮ ਲਗਾ ਕੇ ਜਾਂ ਮੇਕਅਪ ਕਰਨ ਤੋਂ ਪਹਿਲਾਂ ਇਹ ਸਿਰਮ ਲਗਾ ਲਈਏ ਤਾਂ ਮੇਕਅਪ ਦਾ ਇਫੈਕਟ ਘਟੂਗਾ ਜੀ?
ਮੈਂ ਕਿਹਾ ਜੀ ਇਹਦੀ ਚਮਕ ਹੀ ਇੰਨੀ ਹੈ ਫਰੂਕੀ ਸਾਹਿਬ, ਮੇਕਅਪ ਦੀ ਲੋੜ ਹੀ ਨਹੀਂ।
ਮੇਕਅਪ ਦੀ ਲੋੜ ਨਹੀਂ ਪੈਣੀ।
ਆ ਹੁਣ ਤੁਸੀਂ ਵੀ ਲਾਇਆ ਸੀਗਾ ਥੋੜ੍ਹੀ ਦੇਰ ਪਹਿਲਾਂ, ਵੀਡੀਓ ਸਟਾਰਟ ਹੋਣ ਤੋਂ ਪਹਿਲਾਂ ਤੁਸੀਂ ਵੀ ਲਾਇਆ ਸੀ, ਤੁਹਾਡਾ ਫੇਸ ਦੇਖੋ ਕਿਵੇਂ ਚਮਕਾਂ ਮਾਰਦਾ ਹੁਣ, ਹਨਾ।
ਠੀਕ ਹੈ,
ਜਦੋਂ ਫਰੂਕੀ ਸਾਹਿਬ ਅਸੀਂ ਨੈਚੁਰੋਪੈਥੀ ਦੇ ਨਾਲ ਕਹਿੰਦੇ ਨੇ ਯਾਰੀ ਪਾ ਲਈਏ, ਸਾਂਝ ਪਾ ਲਈਏ, ਉੱਥੇ ਕੁਦਰਤ ਨਹੀਂ ਨਿਰਾਸ਼ ਹੁੰਦੀ, ਫਿਰ ਕੁਦਰਤ ਸਾਡੇ ਨਾਲ ਸਹਾਈ ਹੋ ਜਾਂਦੀ ਆ। ਉਹ ਪਰਮਾਤਮਾ ਸਾਡੇ ਤੇ ਆਸ਼ੀਰਵਾਦ ਦਿੰਦਾ, ਉਹ ਕਹਿੰਦਾ ਇਹਨੂੰ ਬੱਚੇ ਨੇ ਮੇਰੀ ਬਣਾਈ ਹੋਈ ਇੱਕ ਚੀਜ਼ ਨੂੰ, ਮੇਰੇ ਬਣਾਏ ਹੋਏ ਪੌਦਿਆਂ ਨੂੰ, ਬੂਟੀਆਂ ਨੂੰ, ਜੜੀਆਂ ਨੂੰ, ਜੜੀਆਂ ਬੂਟੀਆਂ ਨੂੰ ਆਪਣੇ ਗਲ ਨਾਲ ਲਾਇਆ, ਤਾਂ ਮੈਂ ਇਹਨੂੰ ਵੀ ਆਪਣੇ ਗਲ ਨਾਲ ਲਾਵਾਂ।
ਕੀ ਬਾਤ
ਜੇ ਤੁਸੀਂ ਫਰੂਕੀ ਸਾਹਿਬ ਇੱਕ ਛੋਟੀ ਜਿਹੀ ਗੱਲ ਹੋਰ ਕਰ ਲੈਣ ਦਿਓ, ਜੇ ਤੁਸੀਂ ਕੈਮੀਕਲ ਨੂੰ ਅਜਮਾਉਂਦੇ ਹੋ, ਕੈਮੀਕਲ ਲਾਉਂਦੇ ਹੋ, ਉਹ ਇੱਕ ਇਨਸਾਨ ਨੇ ਕੈਮੀਕਲ ਬਣਾਏ ਨੇ, ਕੈਮੀਕਲ ਬਣਾ ਕੇ ਤੁਹਾਨੂੰ ਉਹਨੇ ਠੀਕ ਨਹੀਂ ਕਰਨਾ, ਬਿਮਾਰੀਆਂ ਤੋਂ ਛੁਟਕਾਰਾ ਨਹੀਂ ਪਾਉਣਾ, ਬਿਮਾਰੀਆਂ ਦੇ ਨਾਲ ਘੇਰਨਾ।
ਜੀ।
ਉਸ ਪ੍ਰੋਡਕਟ ਨੇ ਤੁਹਾਡਾ ਚਿਹਰਾ ਖਰਾਬ ਕਰ ਦੇਣਾ, ਤੁਹਾਡੇ ਸਕਿਨ ਪਤਲੀ ਕਰ ਦੇਣੀ।
ਉਹ ਸਕਿਨ ਪਤਲੀ ਕਰ ਦਿੰਦੇ ਨੇ।
ਮੈਂ ਕਿਹਾ ਜੀ ਡੈੱਡ ਹੋ ਜਾਂਦੀ ਆ। ਤੁਹਾਨੂੰ ਮੈਂ ਕਿੰਨੀਆਂ ਫਰੂਕੀ ਸਾਹਿਬ ਆਪਾਂ ਨੂੰ ਫੋਟੋਆਂ ਭੇਜਦੀਆਂ ਲੇਡੀ, ਚਲੋ ਅਸੀਂ ਕਿਸੇ ਦੀ ਫੋਟੋ ਅਸੀਂ ਸ਼ੋਅ ਨਹੀਂ ਕਰਦੇ, ਅਸੀਂ ਨਹੀਂ ਦਿਖਾਉਂਦੇ, ਕਿਉਂ ਸਾਨੂੰ ਹੁੰਦਾ ਕਿਸੇ ਦੀ ਧੀ ਆ, ਕਿਸੇ ਦੀ ਭੈਣ ਆ, ਕਿਸੇ ਨੇ ਹੈ ਨਾ ਇੱਕ ਕਈ ਵਾਰ ਵਿਆਹ ਹੋਇਆ ਹੁੰਦਾ, ਕਈ ਵਾਰ ਹੋਣਾ ਹੁੰਦਾ, ਅਸੀਂ ਨਹੀਂ ਉਹ ਚੀਜ਼ਾਂ ਦਿਖਾਉਂਦੇ। ਸਾਡੇ ਕੋਲ ਕਈ ਫੋਟੋਆਂ ਭੇਜੀਆਂ ਹੁੰਦੀਆਂ, ਤੁਹਾਨੂੰ ਮੈਂ ਪਹਿਲਾਂ ਇੱਕ ਦੋ ਲੇਡੀਜ਼ ਨੇ ਬਹੁਤ ਜ਼ੋਰ ਲਾ ਕੇ ਕਿਹਾ ਸੀ ਸਾਡੀ ਦਿਖਾਓ ਜੀ, ਆਪਾਂ ਦਿਖਾਈ ਵੀ ਸੀ ਉਹ, ਹੈ ਨਾ, ਅਤੇ ਇੱਕ ਦੋ ਕੁ ਆਪਾਂ ਦਿਖਾਈਆਂ ਵੀ ਸੀ। ਬਿਲਕੁਲ ਡੱਲ ਹੋਏ ਹੋਏ ਚਿਹਰੇ, ਕਾਲੇ ਹੋਏ ਹੋਏ, ਬਲੈਕ ਹੋਏ ਹੋਏ, ਉਹਨਾਂ ਦੇ ਫੁੱਲਾਂ ਵਾਂਗੂ ਖਿੜ ਜਾਂਦੇ ਨੇ ਚਿਹਰੇ। ਉਹ ਲੇਡੀਜ਼ ਦਾ ਜਦੋਂ ਫੁੱਲਾਂ ਵਾਂਗੂ ਚਿਹਰਾ ਖਿੜ ਜਾਂਦਾ, ਉਹਦੀ ਅੰਤਰ ਆਤਮਾ ਜਿਹੜੀ ਉਹ ਜਦੋਂ ਸਾਨੂੰ ਅਸੀਸਾਂ ਦਿੰਦੀ ਆ, ਤਾਂ ਬਸ ਉਹ ਸਾਡੇ ਲਈ ਉਹੀ ਸਾਰਾ ਕੁਛ ਹੈ ਜੀ।
ਕੀ ਬਾਤ ਹੈ ਜੀ। ਜੀ ਜੀ ਜੀ। ਸਾਡੇ ਨਾਲ ਡਾਕਟਰ ਪਰਮਜੀਤ ਕੌਰ ਸਾਹਿਬਾ ਵੀ ਨੇ।
ਡਾਕਟਰ ਸਾਹਿਬਾ, ਸਿਰਮ ਹੈਗੀ ਹੈ ਤੇ ਤੁਸੀਂ ਕਹਿ ਰਹੇ ਹੋ ਵੀ ਜਿਨ੍ਹਾਂ ਜਿਨ੍ਹਾਂ ਨੇ ਸਰਦੀਆਂ ਦੇ ਵਿੱਚ ਇਹ ਸਿਰਮ ਦਾ ਇਸਤੇਮਾਲ ਕਰ ਲਿਆ ਤੁਹਾਡੇ ਕਹੇ ਮੁਤਾਬਕ, ਚਾਹੇ ਉਹਦੀ ਫੇਸ ਦੇ ਉੱਤੇ ਗੰਦਗੀ ਜੰਮ ਗਈ ਪੁਰਾਣੀ, ਚਾਹੇ ਮੇਕਅਪ ਨਾਲ ਖਰਾਬ ਹੋ ਗਿਆ, ਚਾਹੇ ਜਿਹੜਾ ਉਹਦਾ ਫੇਸ ਹੈਗਾ ਡਾਰਕ ਸਪੌਟ ਹੋ ਗਏ ਜਾਂ ਡਾਰਕ ਸਰਕਲ ਹੋ ਗਏ ਜਾਂ ਫਿਰ ਬਲੈਮਿਸ਼ਸ ਹੋ ਗਏ, ਹਲਕੇ ਹਲਕੇ ਸਪੌਟਿੰਗ ਹੋ ਗਈ, ਡੱਬ ਖੜੱਬਾ ਜਿਹੜਾ ਚਿਹਰਾ ਹੋ ਗਿਆ, ਸਾਰਿਆਂ ਨੂੰ ਕਵਰ ਕਰੇਗੀ ਇਹ?
ਇਹ ਸਾਰਿਆਂ ਨੂੰ ਹੀ ਕਵਰ ਕਰੇਗੀ। ਜਿਵੇਂ ਹੁਣ ਸਰਦੀਆਂ 'ਚ ਡਰਾਈਨੈਸ ਹੋ ਜਾਂਦੀ ਆ, ਡਰਾਈਨੈਸ ਹੋਣ ਦੇ ਵੀ ਕਈ ਕਾਰਨ ਹੋ ਜਾਂਦੇ ਨੇ, ਜਿਵੇਂ ਵਿਟਾਮਿਨਸ ਦੀ ਕਮੀ ਹੋ ਜਾਂਦੀ ਆ ਜਾਂ ਆਪਾਂ ਸਾਬਣ ਇੱਦਾਂ ਦਾ ਯੂਜ਼ ਕਰ ਲੈਂਦੇ ਹਾਂ ਉਹਦੇ ਨਾਲ ਹੋ ਜਾਂਦੀ ਆ।
ਹਾਂਜੀ ਹਾਂ, ਠੀਕ ਹੈ। ਹੂੰ ਹੂੰ
ਕਈਆਂ ਨੂੰ ਮੈਂਸਸ ਦੀ ਪ੍ਰੋਬਲਮ ਨਾਲ ਵੀ ਹੋ ਜਾਂਦੀਆਂ ਨੇ, ਕਿਉਂਕਿ ਜਦੋਂ ਮੈਂਸਸ ਦੀ ਪ੍ਰੋਬਲਮ ਹੋ ਜਾਂਦੀ ਆ, ਉਹ ਸਕਿਨ ਜਮ੍ਹਾਂ ਹੀ ਡੈੱਡ ਜਿਹੀ ਹੋ ਜਾਂਦੀ ਆ, ਉਹਦੇ ਨਾਲ ਰਿੰਕਲਸ ਪੈ ਜਾਂਦੇ ਨੇ।
ਠੀਕ ਹੈ, ਠੀਕ ਹੈ,
ਕਾਫੀ ਫੋਨ ਆਉਂਦੇ ਸੀ ਭੈਣਾਂ ਦੇ, ਕਹਿੰਦੇ ਵੀ ਸਾਨੂੰ ਰਿੰਕਲਸ ਤੋਂ ਦੱਸੋ, ਜਿਹੜੇ ਉਮਰ ਤੋਂ ਪਹਿਲਾਂ ਪੈ ਜਾਂਦੇ ਨੇ ਉਹਨਾਂ ਲਈ ਤਾਂ ਬਹੁਤ ਜ਼ਿਆਦਾ ਫਾਇਦੇਮੰਦ ਹੈ।
ਠੀਕ ਹੈ। ਅੱਛਾ, ਤੇ ਜਿਹੜੀ ਉਹ ਡੱਬ ਖੜੱਬੀ ਜੀ ਹੋ ਜਾਂਦੀ ਹੈ ਜੀ, ਚਿਹਰਾ ਡੱਬ ਖੜੱਬਾ, ਕਿਤੋਂ ਕਾਲਾ, ਕਿਤੋਂ ਬੱਗਾ, ਕਿਤੋਂ ਲਾਲ,
ਉਹ ਸਾਰੇ ਕੈਮੀਕਲਸ ਜਿਹੜੀਆਂ ਕਰੀਮਾਂ ਯੂਜ਼ ਕੀਤੀਆਂ ਹੁੰਦੀਆਂ ਨੇ ਉਹਦੇ ਨਾਲ।
ਉਹਦੇ ਕਰਕੇ ਹੁੰਦਾ ਜੀ?
ਹਾਂਜੀ, ਕਿਉਂ ਕਿਤੇ ਜ਼ਿਆਦਾ ਲੱਗ ਜਾਂਦੀ ਆ, ਉਹ ਕਿਤੇ ਘੱਟ ਲੱਗ ਜਾਂਦੀ ਆ।
ਓਕੇ,
ਜਿੱਥੇ ਜ਼ਿਆਦਾ ਲੱਗ ਗਈ ਉੱਥੇ ਕੈਮੀਕਲ ਨੇ ਜ਼ਿਆਦਾ ਅਸਰ ਕਰ ਦੇਣਾ।
ਰਿਐਕਸ਼ਨ ਕਰ ਦੇਣਾ ਜੀ।
ਹਾਂਜੀ, ਰਿਐਕਸ਼ਨ ਹੋ ਜਾਂਦਾ।
ਜੀ। ਅੱਛਾ ਡਾਕਟਰ ਸਾਹਿਬ, ਇਹ ਤਾਂ ਤੁਸੀਂ ਕੀਤੀ ਹੈ ਸਿਰਮ ਦੀ ਗੱਲ, ਤੇ ਫਿਰ ਇਹ ਕੀ ਚੀਜ਼ ਹੈ ਜੀ ਸੋਨੇ ਰੰਗਾ?
ਫਰੂਕੀ ਸਾਹਿਬ, ਇਹ 24 ਕੈਰਟ ਸੋਨੇ ਦਾ ਫੇਸ ਵਾਸ਼ ਆ ਇਹ। ਦੇਖੋ ਇੱਧਰ, ਇਹਨੂੰ ਚੈੱਕ ਕਰਾਓ ਇਹਨੂੰ।
ਅੱਛਾ ਅੱਛਾ ਜੀ।
ਐਦਾਂ ਇੰਨਾ ਗਾੜਾ ਤੇ ਇੰਨਾ ਵਧੀਆ, ਇਹਦੀ ਖੁਸ਼ਬੂ ਲੈ ਕੇ ਦੇਖੋ, ਖੁਸ਼ਬੂ ਲੈ ਕੇ ਦੇਖੋ ਇਹਦੀ ਕਿੰਨੀ ਸੋਹਣੀ ਹੈ, ਖੁਸ਼ਬੂ ਬੜੀ ਸੋਹਣੀ ਆ, ਹਨਾ।
ਹੂੰ, ਬਹੁਤ ਨੈਚੁਰਲ ਹੈ ਜੀ। ਹੂੰ,
ਇਹ ਬਹੁਤ ਵਧੀਆ ਤਿਆਰ ਹੋਇਆ ਫਰੂਕੀ ਸਾਹਿਬ। ਇਹ 24 ਕੈਰਟ ਸੋਨਾ, ਇਹਦੇ 'ਚ ਬਿਲਕੁਲ ਗੋਲਡ ਆ ਜੀ, ਇਹਦੇ 'ਚ ਗੋਲਡ ਨਾਲ ਤਿਆਰ ਕੀਤਾ ਗਿਆ ਹੋਇਆ ਜੀ ਇਹ।
ਅੱਛਾ
ਦੇਖੋ, ਮੈਂ ਕੈਮਰਾਮੈਨ ਨੂੰ ਕਹੂੰਗਾ ਚੰਗੀ ਤਰ੍ਹਾਂ ਦਿਖਾਓ।
ਅੱਛਾ, ਮਤਲਬ ਗੋਲ ਦਾ ਤੜਕਾ ਲਾਇਆ ਹੋਇਆ ਹੈ।
ਆ ਦੇਖੋ, ਇਹਦੇ ਵਿੱਚ ਨਾ ਦੇਖੋ, ਹੁਣ ਦੇਖੋ ਆ ਤੁਹਾਨੂੰ ਗੋਲਡ ਦਿਖਦਾ ਹੋਣਾ, ਚਮਕਾ ਮਾਰਦਾ ਨਾ ਇਹ 'ਚ ਗੋਲਡ ਪਾਇਆ ਹੋਇਆ ਫਰੂਕੀ ਸਾਹਿਬ।
ਕੀ ਬਾਤ ਨਾ, ਚਮਕਾ ਮਾਰਦਾ ਜੀ। ਅੱਛਾ,
ਇਹ ਥੋੜ੍ਹਾ ਜਿਹਾ ਲਗਾਓ ਫੇਸ 'ਤੇ, ਇਹਦੇ ਨਾਲ ਫੇਸ ਧੋਵੋ ਆਪਣਾ ਤੇ ਬਾਅਦ 'ਚੋਂ ਸਿਰਮ ਲਗਾਓ। ਸਿਰਮ ਲਗਾ ਕੇ ਜਿੰਨੀ, ਮੈਂ ਇੱਕ ਹੋਰ ਫਰੂਕੀ ਸਾਹਿਬ ਇੱਥੇ ਦੱਸਣਾ ਚਾਹੁੰਦਾ, ਜਿੰਨਾ ਵੀਰਾਂ ਦੇ ਮੈਂ ਦੇਖਿਆ ਜੀ, ਮੇਰੇ ਕੋਲ ਬਹੁਤ ਇੱਦਾਂ ਦੇ ਪੇਸ਼ੈਂਟ ਨੇ, ਤੁਸੀਂ ਵੀ ਦੇਖੇ ਹੋਣੇ ਨੇ, ਆਪਾਂ ਲੰਘਦੇ ਕਰਦੇ ਦੇਖਦੇ ਹਾਂ, ਕਈਆਂ ਦਾ ਮੱਥਾ ਪੂਰਾ ਕਾਲਾ ਹੋ ਜਾਂਦਾ, ਉਹ ਜਮਾਂਦਰੂ ਕਈਆਂ ਦੇ ਗੱਲ੍ਹ 'ਤੇ ਦਾਗ ਹੁੰਦਾ, ਕਹਿੰਦੇ ਨੇ ਜਮਾਂਦਰੂ ਦਾਗ ਆ ਉਹ ਕਾਫੀ ਟਾਈਮ ਤੋਂ ਬਚਪਨ ਤੋਂ ਆ, ਉਹ ਜਾਂਦਾ ਨਹੀਂ, ਜਿਉਂ-ਜਿਉਂ ਉਮਰ ਵੱਧਦੀ ਜਾਂਦੀ ਆ ਉਹ ਫੈਲਦਾ ਜਾਂਦਾ, ਵੱਧਦਾ ਜਾਂਦਾ, ਫੈਲਦਾ, ਬੜਾ ਗੰਦਾ ਜਿਹਾ ਲੱਗਦਾ ਜੀ ਉਹ ਦੇਖਣ ਨੂੰ, ਹਰੇਕ ਬੰਦਾ ਸ਼ਰਮ ਆਉਂਦਾ।
ਹੂੰ, ਹੂੰ, ਉਹ ਵੱਧਦਾ ਜਾਂਦਾ, ਵੱਧਦਾ ਜਾਂਦਾ। ਹੂੰ ਹੂੰ,
ਪਰ ਕੀ ਆ, ਕਹਿੰਦੇ ਜੀ ਜਿਉਣਾ ਤਾਂ ਹੈ, ਜ਼ਿੰਦਗੀ ਤਾਂ ਜੀਣੀ ਆ, ਉਹਦੇ ਨਾਲ ਹੀ ਸਾਨੂੰ ਜਿਉਣਾ ਪੈਂਦਾ, ਸਾਨੂੰ ਉਹਨੂੰ ਅਪਣਾਉਣਾ ਪੈਂਦਾ। ਪਰ ਜਦੋਂ ਅਸੀਂ ਲੋਕਾਂ ਨੂੰ ਦੇਖਦੇ ਹਾਂ ਤਾਂ ਸਾਨੂੰ ਲੱਗਦਾ ਵੀ ਯਾਰ ਮੈਂ ਵੀ ਇੱਦਾਂ ਦਾ ਹੋਵਾਂ ਤਾਂ ਮੇਰੇ ਆਹ ਦਾਗ ਚੱਕਿਆ ਜਾਵੇ ਤਾਂ ਬੜਾ ਵਧੀਆ। ਅਸੀਂ ਬੜੇ ਪ੍ਰੋਡਕਟ ਯੂਜ਼ ਕਰਦੇ ਹਾਂ, ਸਾਡੇ ਕੋਲੇ ਬੜੇ ਆਉਂਦੇ ਨੇ ਪੇਸ਼ੈਂਟ, ਬੜੇ ਪ੍ਰੋਡਕਟ ਯੂਜ਼ ਕਰਦੇ ਨੇ, ਮਹਿੰਗੇ ਤੋਂ ਮਹਿੰਗੇ, 10-10 ਹਜ਼ਾਰ ਰੁਪਏ ਦੀਆਂ ਕਰੀਮਾਂ ਲਾ ਲਾ ਕੇ ਉਹਨਾਂ ਦਾ, ਪਰ ਉਹ ਜਿਹੜਾ ਦਾਗ ਆ ਨਹੀਂ ਜਾਂਦਾ।
ਠੀਕ ਹੈ,
ਫਰੂਕੀ ਸਾਹਿਬ, ਅਨੇਕਾਂ ਲੋਕਾਂ ਦੇ ਸਾਡੇ ਕੋਲੋਂ ਉੱਦਾਂ ਦੇ ਦਾਗ ਖਤਮ ਹੋ ਚੁੱਕੇ ਨੇ।
ਉਹ ਮੋਹਾਲੀ ਵਾਲੇ ਭਾਈ ਸਾਹਿਬ ਦੀ।
ਹਾਂ, ਮੋਹਾਲੀ ਵਾਲੇ ਭਾਈ ਸਾਹਿਬ ਸੀਗੇ, ਚਲੋ ਡਾਕਟਰ ਸੀ, ਮੈਂ ਨਾਂ ਤਾਂ ਨਹੀਂ ਲਊਂਗਾ। ਉਹਨਾਂ ਨੇ ਅੱਗੋਂ ਇੱਕ ਡਾਕਟਰ ਨੇ ਹੋਰ ਵੀ ਭੇਜੇ ਸੀ ਮੇਰੇ ਕੋਲੇ ਸੰਗਰੂਰ ਤੋਂ, ਆਪ ਖੁਦ ਡਾਕਟਰ ਨੇ, MD doctor ਨੇ, ਉਹਨਾਂ ਦੇ ਆਪਣੇ ਦਾਗ ਸੀਗੇ, ਉਹਨਾਂ ਦਾ ਦਾਗ ਗਿਆ ਜੀ ਦੇਖੋ ਹੈ ਨਾ। ਅਤੇ ਜਿਹੜੇ ਸੰਗਰੂਰ ਵਾਲੇ ਸੀ ਉਹਨਾਂ ਦੇ ਵਾਈਫ ਦੇ ਛਾਈਆਂ ਵਗੈਰਾ ਸੀ, ਉਹਨਾਂ ਦੀਆਂ ਗਈਆਂ ਨੇ। ਦੇਖੋ, ਜਦੋਂ ਅਸੀਂ ਕਿਸੇ ਪ੍ਰੋਡਕਟ ਨੂੰ ਵਿਸ਼ਵਾਸ ਕਰਕੇ ਯੂਜ਼ ਕਰਦੇ ਹਾਂ ਨਾ ਫਰੂਕੀ ਸਾਹਿਬ, ਉੱਥੇ ਤੁਹਾਨੂੰ ਕੋਈ ਦੁਨੀਆ ਦੀ ਤਾਕਤ ਠੀਕ ਹੋਣ ਤੋਂ ਰੋਕ ਹੀ ਨਹੀਂ ਸਕਦੀ।
ਜੀ ਜੀ, ਰੋਕ ਨਹੀਂ।
ਉਹਦੇ ਵਿੱਚ ਕੀ ਹੁੰਦਾ ਫਰੂਕੀ ਸਾਹਿਬ, ਸਾਡਾ ਜਿਹੜਾ ਮਾਇੰਡ ਆ ਨਾ ਉਹ ਫਰੈਸ਼ ਹੋ ਗਿਆ। ਅਸੀਂ ਉੱਥੇ ਮਾਇੰਡ ਨੂੰ ਜਿਹੜੇ ਨੂੰ ਆਪਣੇ ਨੂੰ ਫਰੈਸ਼ ਕਰਕੇ ਅਸੀਂ ਉੱਥੇ ਉਹਦੇ 'ਤੇ ਵਿਸ਼ਵਾਸ ਕਰ ਲਿਆ। ਜਦੋਂ ਅਸੀਂ ਵਿਸ਼ਵਾਸ ਕਰ ਲੈਂਦੇ ਹਾਂ ਨਾ, ਕੋਈ ਵੀ ਬੰਦਾ ਫਰੂਕੀ ਸਾਹਿਬ, ਜਦੋਂ ਅੱਜ ਕੱਲ੍ਹ ਵਿਸ਼ਵਾਸ 'ਤੇ ਦੁਨੀਆ ਟਿਕੀ ਹੋਈ ਆ, ਜਦੋਂ ਅਸੀਂ ਵਿਸ਼ਵਾਸ ਕਰਕੇ ਅਸੀਂ ਪ੍ਰੋਡਕਟ ਯੂਜ਼ ਕਰਦੇ ਹਾਂ ਨਾ, ਅਸੀਂ ਕਿੰਤੂ ਪਰੰਤੂ ਤੋਂ ਬਗੈਰ ਅਸੀਂ ਯੂਜ਼ ਕਰਦੇ ਹਾਂ ਨਾ, ਉੱਥੇ ਕੀ ਆ ਸਾਡੇ ਨਾਲ ਪਰਮਾਤਮਾ ਸਹਾਈ ਹੋ ਜਾਂਦਾ, ਸਾਨੂੰ ਬਿਮਾਰੀਆਂ ਨੇੜੇ ਵੀ ਨਹੀਂ ਫਟਕਦੀਆਂ ਸਾਡੇ। ਜਦੋਂ ਇੱਦਾਂ ਦੇ ਪ੍ਰੋਡਕਟ ਅਸੀਂ ਕੱਢਦੇ ਹਾਂ ਫਰੂਕੀ ਸਾਹਿਬ, ਸਾਨੂੰ ਮਿਹਨਤ ਬੜੀ ਕਰਨੀ ਪੈਂਦੀ ਆ। 2 ਸਾਲ ਬਾਅਦ ਅੱਜ ਫੇਸ ਵਾਸ਼ 'ਤੇ ਅਸੀਂ ਇੱਕ ਸਿਰਮ ਤਿਆਰ ਕਰ ਸਕੇ ਹਾਂ, ਜਿਹੜਾ ਅੱਜ ਤੁਹਾਡੇ ਮੈਂ ਦਰਸ਼ਕਾਂ ਨੂੰ, ਸਾਡਿਆਂ ਨੂੰ, ਸਾਡੇ ਪੇਸ਼ੈਂਟ ਨੇ ਜਿਹੜੇ ਸਾਨੂੰ ਪਿਆਰ ਕਰਨ ਵਾਲੇ ਲੋਕ ਨੇ, ਉਹਨਾਂ ਦੇ ਅਸੀਂ ਮੂਹਰੇ ਲੈ ਕੇ ਆਏ ਹਾਂ। ਅੱਜ ਉਹਨਾਂ ਦੇ ਜਿਹੜੇ ਆ ਫੇਸ ਦੀਆਂ ਪ੍ਰੋਬਲਮਸ ਸੀ ਉਹ ਹੱਲ ਕਰਾਂਗੇ। ਜਿਹੜੀਆਂ ਭੈਣਾਂ ਸਾਡੇ ਤੋਂ ਸਿਰਮ ਮੰਗਦੀਆਂ ਸੀਗੀਆਂ, ਉਹਨਾਂ ਨੂੰ ਤਾਂ ਬਹੁਤ ਖੁਸ਼ੀ ਦੀ ਗੱਲ ਆ। ਉਹਨਾਂ ਦੇ ਫੋਨ ਕਰਨੇ ਅੱਜ ਤੋਂ ਬਾਅਦ ਬਸ ਇਹ ਫੋਨ ਆਉਣਗੇ ਕੋਰੀਅਰ ਕਰਾਉਣ ਨੂੰ ਜਾਂ ਸਾਨੂੰ ਮਿਲਣ ਲਈ।
ਅੱਛਾ ਡਾਕਟਰ ਸਾਹਿਬ, ਉਹ ਤਾਂ ਠੀਕ ਹੈ, ਲੇਕਿਨ ਸਾਨੂੰ ਇਹ ਤੁਸੀਂ ਦੱਸ ਦਿਓ, ਤਾਂ ਹਮੇਸ਼ਾ ਤੁਹਾਡੇ ਕੋਲ ਆਉਣੇ ਵੀ ਸਾਨੂੰ ਨੁਸਖਾ ਦੱਸ ਹੀ ਦਿਓ ਜੀ। ਸਾਡੀਆਂ ਭੈਣਾਂ ਨੇ ਜਿਹੜੀਆਂ ਇਹ ਇੰਨਾ ਵਧੀਆ ਨੁਸਖਾ ਹਜ਼ਾਰਾਂ ਹਜ਼ਾਰਾਂ ਰੁਪਏ ਦੀਆਂ ਕਰੀਮਾਂ ਲਾਉਂਦੀਆਂ ਨੇ, ਹਜ਼ਾਰਾਂ ਹਜ਼ਾਰਾਂ ਰੁਪਏ ਦੇ ਫੇਸ ਵਾਸ਼ ਲਿਆ ਕੇ ਚਿਹਰੇ ਤੇ ਲਗਾਉਂਦੇ ਨੇ, ਤੇ ਘਰ ਹੀ ਬਣਾ ਲੈਣ ਜੀ।
ਫਰੂਕੀ ਸਾਹਿਬ, ਇਹਦੇ 'ਤੇ ਬੜੀ ਮਿਹਨਤ ਹੋਈ ਹੋਈ ਆ। ਦੇਖੋ, ਇੱਕ ਤਾਂ ਸੋਨਾ ਇਹਦੇ 'ਚ ਪਿਆ ਹੋਇਆ, ਇਹ ਤੁਸੀਂ ਦੇਖੋ।
ਅੱਛਾ ਜੀ, ਟੈਸਟ ਕਰਵਾ ਸਕਦਾ, ਸੋਨਾ ਆਊਗਾ ਜੇ ਟੈਸਟ ਕਰਾਈਏ?
ਮੈਂ ਕਿਹਾ ਜੀ ਟੈਸਟ ਕਰਵਾਓ ਜਿਹੜੀ ਮਰਜ਼ੀ ਲੋੜ ਤੇ। ਪਿਓਰ ਸਾਡੀ ਜਿੰਨੇ ਵੀ ਫੇਸ ਵਾਸ਼ ਹੁੰਦੇ ਨੇ, ਸਾਡਾ ਸਿਰਮ ਆ ਪਿਓਰ ਹੋਊਗਾ, ਕੋਈ ਇਹਦੇ ਵਿੱਚ ਕੈਮੀਕਲ ਨਹੀਂ, ਕੁਛ ਨਹੀਂ ਗਾ, ਪਿਓਰ ਆ। ਕਈ ਲੋਕ ਸਾਨੂੰ ਫੋਨ ਕਰਕੇ ਕਹਿੰਦੇ ਨੇ ਜੀ ਕੈਮੀਕਲ ਤਾਂ ਨਹੀਂ। ਕਦੇ ਵੀ ਫਰੂਕੀ ਸਾਹਿਬ ਕੁਦਰਤੀ ਪੌਦਾ ਕੈਮੀਕਲ ਨਹੀਂ ਹੁੰਦਾ, ਕਦੇ ਵੀ ਕੁਦਰਤ ਨੇ ਬਣਾਈ ਹੋਈ ਕੈਮੀਕਲ ਨਹੀਂ ਹੁੰਦੇ। ਇਹਦਾ ਮਤਲਬ ਫਿਰ ਸਾਡੇ ਵਿੱਚ ਤਾਂ ਬਹੁਤ ਕੁਛ ਆ, ਅਸੀਂ ਵੀ ਕੈਮੀਕਲ ਨਾਲ ਹੀ ਚੱਲਦੇ ਹਾਂ। ਜੇ ਕੁਦਰਤ ਨੇ ਸਾਨੂੰ ਬਣਾਇਆ, ਕੁਦਰਤ ਨੇ ਪੇੜ ਪੌਦੇ ਦਿੱਤੇ ਨੇ, ਕੁਦਰਤ ਨੇ ਜੜੀਆਂ ਬੂਟੀਆਂ ਦਿੱਤੀਆਂ ਨੇ, ਫਿਰ ਤਾਂ ਅਸੀਂ ਵੀ ਕੈਮੀਕਲ ਨਾਲ ਹੀ ਬਣੇ ਹੋਏ ਹਾਂ। ਦੇਖੋ ਫਰੂਕੀ ਸਾਹਿਬ, ਸਟੀਰੋਇਡ ਕੁਛ ਨਹੀਂ ਹੁੰਦਾ। ਸਟੀਰੋਇਡ ਜਿਹੜੀਆਂ ਨੇ ਸਾਡੀਆਂ ਮੈਡੀਸਨ 'ਚ ਨਹੀਂ ਪੈਂਦੇ, ਸਾਡੇ ਅਰਕ ਹੁੰਦੇ ਨੇ, ਅਰਕ ਕੱਢ ਕੇ ਅਸੀਂ ਕਰਦੇ ਹਾਂ। ਜਿੰਨਾ ਭੈਣਾਂ ਨੂੰ ਬਹੁਤ ਜ਼ਿਆਦਾ ਪ੍ਰੋਬਲਮਸ ਹੁੰਦੀ ਹੈ, ਸਾਡੇ ਕੋਲ ਕਿੱਟ ਹੁੰਦੀ ਹੈ, ਜਿੱਦਾਂ ਸਾਡੇ ਕੋਲ ਆਹ 2 ਡਰੋਪਸ ਨੇ, ਇਹ ਜਿਹੜੇ 2 ਡਰੋਪਸ ਨੇ ਅਸੀਂ ਨਾਲ ਇਹ ਪੀਣ ਨੂੰ ਵੀ ਦਿੰਦੇ ਹਾਂ ਅਤੇ ਬਹੁਤ ਵਧੀਆ ਰਿਜ਼ਲਟ ਮਿਲਦੇ ਨੇ।
ਠੀਕ ਹੈ। ਨਹੀਂ, ਸਰਦੀਆਂ 'ਚ ਦੋ ਦਿੱਕਤਾਂ ਹੋ ਜਾਂਦੀਆਂ ਨੇ ਜੀ, ਜਿਨ੍ਹਾਂ ਦੀ ਤਾਂ ਆਇਲੀ ਸਕਿਨ ਉਹ ਬਹੁਤ ਜ਼ਿਆਦਾ ਆਇਲੀ ਹੋ ਜਾਂਦੀ ਹੈ, ਜਿਨ੍ਹਾਂ ਦੀ ਡਰਾਈ ਹੈ ਉਹ ਤੇ ਰੱਬ ਦੀ ਨਾ ਹੈ। ਫਿਰ ਅਸੀਂ ਕਹਿ ਲਈਏ ਕਿ ਮਤਲਬ ਹੱਥ ਵੀ ਨਹੀਂ ਲੱਗਦਾ, ਇੰਨੀ ਜ਼ਿਆਦਾ ਡਰਾਈ ਹੋ ਜੀ ਹੁੰਦੀ ਹੈ।
ਉਹ ਤਾਂ ਫਰੂਕੀ ਸਾਹਿਬ ਮੈਂ ਪਹਿਲਾਂ ਤੋਂ ਹੀ ਇੱਕ ਹੀ ਨੁਸਖਾ ਦੱਸਦਾ ਹੁੰਦਾ, ਮੇਰੇ ਨੁਸਖੇ ਚੋਰੀ ਵੀ ਬੜੇ ਹੋਏ ਨੇ, ਬੜੇ ਲੋਕਾਂ ਨੇ ਬਾਅਦ 'ਚੋਂ ਵੀਡੀਓ ਪਾਈਆਂ। ਇੱਕ ਕਟੋਰੀ ਦੇ ਵਿੱਚ ਥੋੜ੍ਹਾ ਜਿਹਾ ਦੁੱਧ ਲਓ, ਦੁੱਧ ਲੈ ਕੇ ਕਾਟਨ ਦੇ ਨਾਲ ਫੇਸ ਨੂੰ ਸਾਫ਼ ਕਰੋ ਦੋ ਟਾਈਮ ਸਵੇਰੇ ਸ਼ਾਮ, ਜਿੰਨੀ ਵੀ ਤੁਹਾਡੇ ਡਰਾਈਨੈਸ ਵਗੈਰਾ ਉਹ ਤੁਹਾਡੀ ਦੂਰ ਹੋ ਜਾਂਦੀ ਆ। ਕਿਉਂ ਦੇਖੋ ਫਰੂਕੀ ਸਾਹਿਬ, ਜਦੋਂ ਅਸੀਂ ਨੁਸਖਾ ਕੋਈ ਤਿਆਰ ਕਰਦੇ ਆ ਨਾ, ਅੱਜ ਮੈਂ ਇੱਕ ਸਿਰਮ ਤਿਆਰ ਕੀਤਾ, ਮੈਨੂੰ ਪਤਾ ਜੀ ਕਿੰਨਾ ਟਾਈਮ ਲੱਗਿਆ, ਕਿੰਨੇ ਅਸੀਂ ਇਹਦੇ 'ਤੇ ਮਿਹਨਤ ਕੀਤੀ ਆ, ਕਿੰਨੇ ਫੇਸ ਵਾਸ਼ ਬਣਾਉਣ ਨੂੰ ਅਸੀਂ ਮਿਹਨਤ ਕੀਤੀ ਆ। ਇਹ ਜੇ ਆਪਾਂ ਕਹੀਏ ਇੰਨੀ ਛੇਤੀ ਚੀਜ਼ਾਂ ਨਹੀਂ ਬਣਦੀਆਂ। ਰਿਸਰਚ ਸੈਂਟਰ ਦਾ ਮਤਲਬ ਕੀ ਹੁੰਦਾ ਫਰੂਕੀ ਸਾਹਿਬ? ਇੱਥੇ ਰਿਸਰਚ ਕਰਨੀ। ਅਸੀਂ ਇਹ ਚੀਜ਼ਾਂ ਨੂੰ ਬਰੀਕੀ ਨਾਲ ਲੈ ਕੇ ਜਾਂਦੇ ਹਾਂ, ਬਰੀਕੀ ਨਾਲ ਜੜੀਆਂ ਬੂਟੀਆਂ ਇਕੱਠੀਆਂ ਕਰਦੇ ਹਾਂ। ਇਹਦੇ ਵਿੱਚ ਬਹੁਤ ਜੜੀ ਬੂਟੀਆਂ ਪਈਆਂ ਹੋਈਆਂ ਨੇ, ਬੜੇ ਅਰਕ ਪਏ ਹੋਏ ਨੇ, ਇਹਦੇ ਵਿੱਚ ਵੀ ਇਹੀ ਚੀਜ਼ ਆ ਫਰੂਕੀ ਸਾਹਿਬ, ਤਾਂ ਜਾ ਕੇ ਸਿਰਮ ਤਿਆਰ ਹੋਇਆ। ਇਹ ਤੁਸੀਂ ਦੇਖੋ, ਇਹ ਵੀ ਗੋਲਡ ਦੇ ਕਲਰ ਵਰਗਾ ਹੀ ਆ, ਪਰ ਲੇਕਿਨ ਗੋਲਡ ਨਹੀਂ ਹੈਗਾ।
ਠੀਕ ਹੈ, ਇਹ ਗੋਲਡ ਹੈ,
ਇਹਦੇ ਵਿੱਚ ਨਹੀਂ, ਇਹ ਗੋਲਡ ਆ, ਇਹਦੇ ਵਿੱਚ ਗੋਲਡ ਨਹੀਂ ਹੈਗਾ। ਜਿਹੜਾ ਸਿਰਮ ਆ ਇਹ ਵਿਟਾਮਿਨ ਸੀ ਵਗੈਰਾ ਇਹਦੇ ਵਿੱਚ ਹੁੰਦਾ, ਉਹਦੇ ਕਰਕੇ ਇਹਦਾ ਕਲਰ, ਹਾਂਜੀ, ਉਹਦੇ ਕਰਕੇ ਇਹਦਾ ਕਲਰ ਇੱਦਾਂ ਦਾ।
ਨੈਚੁਰਲ। ਠੀਕ ਹੈ,
ਐਲੋਵੈਰਾ ਹੋ ਗਿਆ, ਵਿਟਾਮਿਨ ਸੀ ਵਗੈਰਾ ਹੋ ਗਈ, ਹੋਰ ਕਈ ਜੜੀ ਬੂਟੀਆਂ ਦੋ ਦਾ ਤਾਂ ਮੈਂ ਦੱਸ।
ਕਿੰਨੇ ਟਾਈਮ 'ਚ ਰਿਜ਼ਲਟ ਦੂਗਾ ਜੀ ਜਿਹੜਾ ਸਿਰਮ ਹੈਗਾ ਜਾਂ ਫੇਸ ਵਾਸ਼ ਹੈਗਾ?
ਦੇਖੋ, ਜਿਨ੍ਹਾਂ ਦੇ ਤਾਂ ਫਰੂਕੀ ਸਾਹਿਬ ਪੁਰਾਣੀਆਂ ਛਾਈਆਂ ਵਗੈਰਾ ਨੇ ਕਾਫੀ ਟਾਈਮ ਤੋਂ ਜਾਂ ਜ਼ਿਆਦਾ ਫੇਸ ਖਰਾਬ ਹੋਇਆ, ਉਹਨਾਂ ਨੂੰ ਹੋ ਸਕਦਾ ਟਾਈਮ ਲੱਗ ਜਾਵੇ। ਨਹੀਂ ਤਾਂ ਜਿਨ੍ਹਾਂ ਦੇ ਥੋੜ੍ਹੇ ਨੇ, ਜਿਨ੍ਹਾਂ ਦੇ ਸਟਾਰਟਿੰਗ ਆ, ਉਹਨਾਂ ਨੂੰ 15 ਤੋਂ 20 ਦਿਨਾਂ ਦੇ ਵਿੱਚ ਵਿੱਚ, ਜਾਣੀ ਮਹੀਨੇ ਦੇ ਵਿੱਚ ਵਿੱਚ ਰਿਜ਼ਲਟ ਵਧੀਆ ਮਿਲ ਜਾਂਦਾ।
ਠੀਕ ਹੈ ਜੀ, ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਫਿਰ ਇੱਕ ਹੋਰ ਬੜੀ ਅਹਿਮ ਚੀਜ਼ ਇੱਥੇ ਹੈਗੀ ਹੈ ਕਿ ਜਦੋਂ ਕਈ ਵਾਰ ਹੁੰਦਾ ਕਿ ਜਦੋਂ ਤੱਕ ਤਾਂ ਬੰਦਾ ਲਾਈ ਜਾ ਰਿਹਾ ਉਦੋਂ ਤੱਕ ਤਾਂ ਅਸਰ ਰਹਿੰਦਾ, ਤੇ ਜਦੋਂ ਲਾਉਣਾ ਛੱਡ ਦਿੰਦਾ ਸਿਰਮਾ, ਫੇਸ ਵਾਸ਼, ਉਹ ਫੇਰ ਪੁਰਾਣੇ ਪੋਜੀਸ਼ਨ 'ਤੇ ਚਲਾ ਜਾਂਦਾ। ਉਹਦਾ ਹੱਲ ਤੁਹਾਡੇ ਕੋਲ ਹੈ? ਉਸ ਤਰ੍ਹਾਂ ਦਾ ਨਹੀਂ ਹੋਏਗਾ ਵੀ ਜਦੋਂ ਤੱਕ ਤੁਹਾਡਾ ਨੁਸਖਾ ਫਾਰਮੂਲਾ ਇਸਤੇਮਾਲ ਕਰ ਲਿਆ ਉਦੋਂ ਤੱਕ ਤਾਂ ਚਿਹਰਾ ਦਗ ਦਗ ਕਰ ਰਿਹਾ, ਤੇ ਜਦੋਂ ਛੱਡਤਾ ਫਿਰ ਬਿਲਕੁਲ ਹੀ ਮੁਰਝਾ ਗਿਆ, ਹੋਰ ਜ਼ਿਆਦਾ ਖਰਾਬ ਹੋ ਜਾਏ?
ਫਰੂਕੀ ਸਾਹਿਬ, ਚਿਹਰਾ ਖਰਾਬ ਕਿਉਂ ਹੁੰਦਾ?
ਹਾਂਜੀ
ਚਿਹਰਾ ਖਰਾਬ ਹੋਣ ਦੇ ਕਾਰਨ ਕੀ ਨੇ? ਜਦੋਂ ਤੁਹਾਡੇ ਵਿੱਚ ਕੋਈ ਪ੍ਰੋਬਲਮ ਆ ਗਈ, ਤੁਹਾਨੂੰ ਵਿਟਾਮਿਨਾਂ ਦੀ ਘਾਟ ਆ ਗਈ, ਤੁਹਾਨੂੰ ਮੈਂਸਸ ਦੀ ਪ੍ਰੋਬਲਮ ਹੋ ਗਈ, ਤੁਹਾਡਾ ਪੇਟ ਖਰਾਬ ਹੋਣ ਲੱਗ ਗਿਆ, ਤੁਹਾਡਾ ਲੀਵਰ ਖਰਾਬ ਹੋ ਗਿਆ, ਤੁਹਾਡੇ ਵਿਟਾਮਿਨ ਦੀ ਘਾਟ ਜਿਵੇਂ ਕੈਲਸ਼ੀਅਮ ਘੱਟ ਗਿਆ, ਵਿਟਾਮਿਨ B12 ਘੱਟ ਗਿਆ, D3 ਘੱਟ ਗਿਆ, ਜਦੋਂ ਇੱਦਾਂ ਦੇ ਵਿਟਾਮਿਨਾਂ ਦੀ ਘਾਟ ਹੋ ਗਈ, ਲੇਡੀਜ਼ ਨੂੰ ਖਾਸ ਕਰਕੇ ਛਾਈਆਂ ਹੁੰਦੀਆਂ ਨੇ, ਫੇਸ ਖਰਾਬ ਹੁੰਦੇ ਨੇ, ਕਿਉਂਕਿ ਉਹਨਾਂ ਦੇ ਜਿਹੜੇ ਆਪਣੇ ਵਿਟਾਮਿਨ ਦੀ ਘਾਟ ਹੋ ਜਾਂਦੀ ਆ, ਮੈਂਸਸ ਪ੍ਰੋਬਲਮ ਹੋ ਜਾਂਦੀ ਆ, ਜਾਂ ਬੇਬੀ ਹੋਣ ਤੋਂ ਬਾਅਦ, ਬੱਚਾ ਹੋਣ ਤੋਂ ਪ੍ਰੈਗਨੈਂਸੀ ਦੇ ਵਿੱਚ ਇਹ ਪ੍ਰੋਬਲਮਸ ਆਉਂਦੀਆਂ ਨੇ। ਉਹਨਾਂ ਨੂੰ ਅਸੀਂ ਕਹਿੰਦੇ ਹੁੰਦੇ ਹਾਂ ਜੀ ਆਪਣੇ ਟੈਸਟ ਕਰਵਾਓ, ਟੈਸਟ ਕਰਵਾ ਕੇ ਸਕੈਨ ਵਗੈਰਾ ਕਰਾਓ ਪੂਰਾ। ਜੇ ਤੁਹਾਨੂੰ ਕੋਈ ਲਕੋਰੀਆ ਦੀ ਪ੍ਰੋਬਲਮ ਆ, ਮੈਂਸਸ ਦੀ ਪ੍ਰੋਬਲਮ ਆ, PCOD ਆ, ਜਾਂ ਤੁਹਾਨੂੰ ਕੋਈ ਪੇਟ ਪ੍ਰੋਬਲਮ ਆ, ਪੇਟ ਦੀ ਸਮੱਸਿਆ, ਜਾਂ ਤੁਹਾਨੂੰ ਲੀਵਰ ਦੀ ਸਮੱਸਿਆ, ਜਾਂ ਤੁਹਾਨੂੰ ਮੈਂਸਸ ਜ਼ਿਆਦਾ ਆਉਂਦੀ ਆ, ਘੱਟ ਆਉਂਦੀ ਆ, ਰੁਕ ਚੁੱਕੀ ਆ, ਇਹਨਾਂ ਦਾ ਹੱਲ ਕਰੋ ਤਾਂ ਤੁਹਾਡਾ ਫੇਸ ਖਿੜਿਆ ਰਹੂਗਾ, ਫੁੱਲਾਂ ਵਾਂਗੂ ਖਿੜਿਆ ਰਹੂਗਾ, ਤੁਹਾਨੂੰ ਕਦੇ ਵੀ ਤੁਹਾਡਾ ਫੇਸ ਨਹੀਂ ਖਰਾਬ ਹੋਊਗਾ। ਹੁਣ ਜਿਹੜੀਆਂ ਲੇਡੀਜ਼ ਤੁਸੀਂ ਆਪਣੇ ਆਂਢ ਗੁਆਂਢ 'ਚ ਦੇਖ ਲਿਓ, ਆਪਣੇ ਰਿਸ਼ਤੇਦਾਰੀਆਂ 'ਚ ਦੇਖ ਲਿਓ, ਜਿਹੜੀਆਂ ਲੇਡੀਜ਼ ਦੇ ਇਹ ਚੀਜ਼ਾਂ ਨਹੀਂ ਹੋਣਗੀਆਂ, ਬਿਮਾਰ ਨਹੀਂ ਹੋਣਗੀਆਂ, ਉਹਨਾਂ ਦਾ ਫੇਸ ਵੈਸੇ ਹੀ ਖਿੜੇ ਰਹਿੰਦੇ ਨੇ, ਉਹਨਾਂ ਨੂੰ ਕੋਈ ਚੀਜ਼ ਲਾਉਣ ਦੀ ਲੋੜ ਨਹੀਂ ਪੈਂਦੀ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਸਿਰਮ ਹੈਗਾ ਜਿਹੜਾ ਇੱਥੇ ਡਾਕਟਰ ਸਾਹਿਬ ਨੇ ਕਿਹਾ ਕਿ ਇਹ ਬੜਾ ਵਧੀਆ ਕੁਦਰਤੀ ਹੈਗਾ ਔਰ ਦੂਸਰਾ ਇਹ ਫੇਸ ਵਾਸ਼ ਹੈਗਾ ਸੋਨੇ, ਇਹਦੇ ਡਾਕਟਰ ਸਾਹਿਬ ਦਾ ਕਹਿਣਾ ਕਿ ਇਹਦੇ 'ਚ ਪਿਓਰ ਗੋਲਡ ਦਾ ਇਸਤੇਮਾਲ ਕੀਤਾ ਗਿਆ ਤਾਂ ਕਿ ਜਿਹੜਾ ਤੁਹਾਡਾ ਚਿਹਰਾ ਹੈਗਾ ਉਹ ਸੋਨੇ ਚਾਂਦੀ ਵਾਂਗੂ ਚਮਕਣ ਲੱਗ ਜਾਵੇ। ਅੱਛਾ ਡਾਕਟਰ ਸਾਹਿਬ, ਇੱਕ ਬੜਾ ਅਹਿਮ ਸਵਾਲ ਜਿਹੜੀ ਸਾਡੀਆਂ ਸਾਰੀਆਂ ਭੈਣਾਂ ਦੇ ਮਨ ਦੇ ਵਿੱਚ ਹੁੰਦਾ ਹੈ, ਮੇਕਅਪ ਤੋਂ ਖਹਿੜਾ ਛੁੱਟ ਜੂ ਜਾਂ ਨਹੀਂ ਛੁੱਟਣਾ ਇਹ ਇਸਤੇਮਾਲ ਕਰਕੇ ਨੁਸਖਾ ਫਾਰਮੂਲਾ ਤੁਹਾਡੇ ਵਾਲਾ?
ਮੇਕਅਪ ਦੀ ਤਾਂ ਲੋੜ ਹੀ ਨਹੀਂ ਹੁੰਦੀ।
ਲੋੜ ਹੀ ਨਹੀਂ ਪੈਂਦੀ।
ਲੋੜ ਉਹਨੂੰ ਪੈਂਦੀ ਹੁੰਦੀ ਆ ਜਿਨ੍ਹਾਂ ਦੇ ਜ਼ਿਆਦਾ ਪ੍ਰੋਬਲਮਸ ਹੁੰਦੀਆਂ ਨੇ, ਛਾਈਆਂ ਹੁੰਦੀਆਂ ਨੇ, ਉਹ ਆਪਣੇ ਆਪ ਨੂੰ ਲੁਕਾਉਂਦੇ ਨੇ।
ਠੀਕ ਹੈ, ਠੀਕ ਹੈ,
ਜਦੋਂ ਆਪਣੀ ਅੰਦਰਲੀ ਅੰਦਰੂਨੀ ਜਿਹੜੀ ਆ ਬਿਮਾਰੀ ਠੀਕ ਹੋ ਜਾਵੇ, ਫਿਰ ਤਾਂ ਮੇਕਅਪ ਦੀ ਲੋੜ ਹੀ ਨਹੀਂ ਹੁੰਦੀ ਹੈਗੀ।
ਠੀਕ ਹੈ। ਅੱਛਾ, ਕਿਹੜੀ ਬਿਮਾਰੀਆਂ ਕਰਕੇ, ਜਿਸ ਤਰੀਕੇ ਨਾਲ ਡਾਕਟਰ ਸਾਹਿਬ ਨੇ ਵੀ ਦੱਸਿਆ, ਹੋਰ ਵੀ ਬਹੁਤ ਸਾਰੀਆਂ ਦਿੱਕਤਾਂ ਹੈਗੀਆਂ ਨੇ ਜਿਹੜੀਆਂ ਭੈਣਾਂ ਨੂੰ ਹੋ ਜਾਂਦੀਆਂ ਨੇ ਤੇ ਜਿਸ ਤੋਂ ਬਾਅਦ ਸਕਿਨ ਖਰਾਬ ਹੋ ਜਾਂਦੀ ਹੈ, ਕਿਹੜੀਆਂ ਕਿਹੜੀਆਂ ਪ੍ਰੋਬਲਮਾਂ ਜ਼ਿਆਦਾਤਰ ਹੁੰਦੀਆਂ ਨੇ ਜਿਨ੍ਹਾਂ ਦਾ ਅਸਰ ਸਕਿਨ ਦੇ ਉੱਤੇ ਸਿੱਧਾ ਪੈਂਦਾ ਹੈ?
ਜ਼ਿਆਦਾਤਰ ਲਕੋਰੀਆ ਮੇਨ ਹੁੰਦਾ।
ਠੀਕ ਹੈ
ਲਕੋਰੀਆ ਨਾਲ ਕਮਜ਼ੋਰੀ ਹੋ ਜਾਂਦੀ ਆ, ਉਹਦੇ ਨਾਲ ਸਕਿਨ ਡਲ ਹੋ ਜਾਂਦੀ ਆ ਅਤੇ ਮੈਂਸਸ ਪ੍ਰੋਬਲਮ ਹੋ ਜਾਣ ਜਾਂ ਸਿਸਟ ਹੋ ਜਾਣ, ਗੱਠਾਂ ਹੋ ਜਾਣ ਅੰਦਰ, ਜਾਂ ਲੀਵਰ ਪ੍ਰੋਬਲਮ ਹੋ ਜਾਵੇ, ਇੱਦਾਂ ਦੀਆਂ ਕਾਫੀ ਪ੍ਰੋਬਲਮਸ ਹੁੰਦੀਆਂ ਨੇ, ਜਾਂ ਹਾਰਮੋਨ ਇੰਬੈਲੈਂਸ ਹੋ ਜਾਣ ਅਤੇ ਜਾਂ ਫਿਰ ਤੁਹਾਨੂੰ ਹੋਰ ਵੀ ਕੋਈ ਸਕਿਨ ਰਿਲੇਟਡ ਕੋਈ ਵੀ ਪ੍ਰੋਬਲਮ ਹੋ ਜਾਵੇ, ਉਹਦੇ ਨਾਲ ਜ਼ਿਆਦਾ ਫੇਸ ਖਰਾਬ ਹੋ ਜਾਂਦਾ।
ਜੀ। ਜੀ ਜੀ। ਅੱਛਾ ਡਾਕਟਰ ਸਾਹਿਬ, ਬਹੁਤ ਸਾਰੀਆਂ ਗੱਲਾਂ ਹੈਗੀਆਂ ਨੇ ਤੁਸੀਂ ਅੱਜ ਸਾਡੇ ਨਾਲ ਕੀਤੀਆਂ ਨੇ, ਹੁਣ ਆਖਿਰ ਦੇ ਵਿੱਚ ਇਹ ਵੀ ਦੱਸ ਦਿਓ, ਇਹ ਦੁੱਧ ਵਾਲਾ ਨੁਸਖਾ ਹੈਗਾ, ਫਾਰਮੂਲਾ ਹੈਗਾ, ਕਿਵੇਂ ਇਸਤੇਮਾਲ ਕਰਨਾ? ਤੁਸੀਂ ਕਹਿ ਰਹੇ ਵੀ ਚਿਹਰਾ ਦੁੱਧ ਵਰਗਾ ਬਣ ਜਾਏਗਾ।
ਦੇਖੋ ਫਰੂਕੀ ਸਾਹਿਬ, ਇਹ ਜਿਹੜਾ ਦੁੱਧ ਆ, ਦੁੱਧ ਨੂੰ ਤਾਂ ਮੈਂ ਦੱਸ ਦਿੰਦਾ ਤੁਹਾਨੂੰ, ਪਰ ਇਹ ਬਾਜ਼ਾਰੂ ਦੁੱਧ ਯੂਜ਼ ਨਹੀਂ ਕਰਨਾ, ਪੈਕਟਾਂ ਵਾਲਾ ਦੁੱਧ ਨਹੀਂ ਯੂਜ਼ ਕਰਨਾ, ਜਿਨ੍ਹਾਂ ਦਾ ਘਰ ਦਾ ਦੁੱਧ ਆ ਉਹੀ ਯੂਜ਼ ਕਰਨਾ।
ਬਾਜ਼ਾਰੋਂ ਨਹੀਂ ਕਰ। ਠੀਕ ਹੈ, ਠੀਕ ਹੈ, ਉਹਦੇ 'ਚ ਪ੍ਰੀਜ਼ਰਵੇਟਿਵ ਰੱਖੇ ਹੁੰਦੇ ਨੇ,
ਦੇਖੋ ਉਹਦੇ ਵਿੱਚ ਕੀ ਆ ਫਰੂਕੀ ਸਾਹਿਬ, ਉਹਨਾਂ ਨੇ ਰੱਖਿਆ ਹੁੰਦਾ ਇੱਦਾਂ ਦਾ ਵੀ ਪੈਕਟਾਂ ਦੇ ਵਿੱਚ ਕੁਛ ਲਗਾਇਆ ਹੁੰਦਾ ਉਹਨਾਂ ਨੇ ਵੀ ਕੈਮੀਕਲ ਵਗੈਰਾ ਵੀ ਕੋਈ ਖਰਾਬ ਨਾ ਹੋਵੇ ਦੁੱਧ ਛੇਤੀ, ਸਾਡਾ ਦੁੱਧ ਕਈ 2-4 ਦਿਨ ਲਈ ਚੱਲ ਜਾਵੇ, ਹੈ ਨਾ, ਉਹ ਆਪਾਂ ਨਹੀਂ ਯੂਜ਼ ਕਰਨਾ।
ਖਰਾਬ ਨਾ ਹੋਵੇ।
ਇਹਦੇ ਵਿੱਚ ਮੈਂ ਫਰੂਕੀ ਸਾਹਿਬ ਤੁਹਾਨੂੰ ਦੱਸਦਾ, ਮੈਂ ਅੱਜ ਕੋਈ ਗੱਲ ਨਹੀਂ, ਮੈਂ ਹੱਥ 'ਤੇ ਥੋੜ੍ਹਾ ਜਿਹਾ ਯੂਜ਼ ਕਰਕੇ ਦੱਸ ਦਿੰਦਾ ਇਹਨੂੰ ਕਿੱਦਾਂ ਕਰ।
ਠੀਕ ਹੈ, ਸਿੱਧੀ ਲਗਾ ਲੈਣਾ ਜੀ।
ਬਸ ਆਹ ਦੇਖੋ ਜੀ, ਮੈਂ ਹਾਂਜੀ ਆਹ ਦੇਖੋ ਜੀ, ਬਸ ਐਂ ਲਗਾ ਕੇ ਇਹਨੂੰ ਸਾਫ਼ ਕੀਤਾ, ਇਹ ਚਿਹਰੇ 'ਤੇ ਲਾ ਮੰਨ ਲਓ ਹੈ ਨਾ, ਮੇਰੇ ਆਹ ਹੱਥ 'ਤੇ ਮੈਂ ਕੀਤਾ, ਤੁਹਾਨੂੰ ਮੈਂ ਦਿਖਾਉਣਾ ਇੱਥੇ ਇੱਕ ਚੀਜ਼ ਹੋਰ ਦਿਖਾਉਣਾ ਹੁਣ ਫਰੂਕੀ ਸਾਹਿਬ।
ਜੀ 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 ਜੀ, ਠੀਕ ਹੈ, ਮਤਲਬ ਆਪਣੇ ਚਿਹਰੇ ਤੇ ਲਗਾ ਲਿਆ। ਠੀਕ ਹੈ,
ਦੇਖੋ ਮੇਰੇ ਹੱਥ ਸਾਫ਼ ਸੀਗੇ ਤਾਂ ਵੀ ਦੇਖੋ ਕਾਟਨ ਥੋੜ੍ਹੀ ਜਿਹੀ ਗੰਦੀ ਹੋ ਗਈ ਹੈ ਨਾ, ਕਿਉਂ ਹੱਥ ਸਾਫ਼ ਸੀ ਨਾਲੇ ਮੇਰੇ, ਤਾਂ ਵੀ ਕਾਟਨ ਗੰਦੀ ਹੋ ਗਈ।
ਅੱਛਾ,
ਇਹਦੇ ਵਿੱਚ ਕੀ ਹੁੰਦਾ ਫਰੂਕੀ ਸਾਹਿਬ, ਸਾਡੇ ਜਿੰਨੇ ਮਰਜ਼ੀ ਹੱਥ ਸਾਫ਼ ਹੋਣਾ, ਦੇਖੋ ਚਮਕ ਵੀ ਆ ਗਈ ਹੈ ਨਾ। ਇਹਦੇ 'ਤੇ ਹੁਣ ਮੈਂ ਇੱਕ ਤੁਹਾਨੂੰ ਹੋਰ ਯੂਜ਼ ਕਰਕੇ ਦਿਖਾਉਣਾ।
ਹਾਂਜੀ, ਠੀਕ ਹੈ।
ਇਹਦੇ ਉੱਤੇ ਅਸੀਂ ਦੁੱਧ ਵਾਲਾ ਕਰ ਲਿਆ।
ਨਹੀਂ, ਪਹਿਲਾਂ ਦੁੱਧ ਲਗਾਉਣਾ ਹੈ, ਕੀ ਕਰਨਾ ਜੀ?
ਵੇਲਾ ਮੈਂ ਕਿਹਾ ਜੀ ਜਿੰਨਾ ਕੋਲ ਦੁੱਧ ਨਹੀਂ ਹੈਗਾ, ਫਿਰ ਸਾਡੀ ਆਹ ਦੇਖੋ ਸਾਡਾ ਜਿਹੜਾ ਫੇਸ ਵਾਸ਼ ਆ, ਇਹ ਗੋਲਡ ਵਾਲਾ ਜੀ, ਗੋਲਡ ਵਾਲਾ, ਫਿਰ ਇਹ ਯੂਜ਼ ਕਰੋ।
ਠੀਕ ਹੈ, ਇਹ ਫੇਸ ਵਾਸ਼ ਹੈ ਜਿਹੜਾ ਗੋਲਡ ਵਾਲਾ, ਗੋਲਡ ਵਾਲਾ, ਠੀਕ।
ਮੈਂ ਕਹਿੰਦਾ ਜੀ ਇਹ ਵੀ ਯੂਜ਼ ਕਰ ਲਓ, ਇਹ ਵੀ ਯੂਜ਼ ਕਰ ਲਓ, ਫਿਰ ਸਿਰਮ ਲਗਾ ਲਓ।
ਅੱਛਾ, ਮਤਲਬ ਪਹਿਲਾਂ ਅਸੀਂ ਫੇਸ ਵਾਸ਼ ਨਾਲ ਮੂੰਹ ਧੋ ਲਈਏ, ਉਸ ਤੋਂ ਬਾਅਦ ਦੁੱਧ ਨਾਲ ਸਾਫ਼ ਕਰ ਲਈਏ, ਫਿਰ ਸਿਰਮ ਲਗਾ ਲਈਏ।
ਬਿਲਕੁਲ ਜੀ, ਦੁੱਧ ਨਾਲ ਸਾਫ਼, ਫਿਰ ਸਿਰਮ ਲਗਾ ਲਓ।
ਕੀ ਬਾਤ ਹੈ।
ਬਹੁਤ ਵਧੀਆ ਰਿਜ਼ਲਟ ਨੇ ਫਰੂਕੀ ਸਾਹਿਬ, ਚਿਹਰਾ ਐਂ ਚਮਕ ਜਾਂਦਾ। ਮੈਂ ਕਹਿੰਦਾ ਜੀ ਇੱਕ ਨਾ ਸਿਰਮ ਲਗਾਉਂਦੀਆਂ ਨੇ 5-5 ਹਜ਼ਾਰ ਰੁਪਏ ਦੇ, ਉਹ ਸਿਰਮ ਭੁੱਲ ਜਾਓਗੇ।
ਕੀ ਬਾਤ।
ਸਸਤੇ ਸਿਰਮ, ਸਸਤਾ ਪ੍ਰੋਡਕਟ, ਇਹਦੇ ਵਿੱਚ ਗੋਲਡ ਪਾਇਆ, ਲੇਕਿਨ ਇਹਦਾ ਅਸੀਂ ਨਾ ਜਿਹੜਾ ਪ੍ਰਾਈਜ਼ ਆ ਉਹ ਮੈਂ ਤੁਹਾਨੂੰ ਦੱਸਾਂਗਾ, ਕੋਈ ਗੱਲ ਨਹੀਂ, ਉਹ ਵੀ ਆਪਾਂ ਦੱਸਾਂਗੇ, ਸਾਰਾ ਕੁਝ ਕਰਾਂਗੇ। ਇਹਦੇ 'ਚ ਨਾ ਜਿਹੜੇ ਇਹ ਬਿਮਾਰੀ ਅਕੋਰਡਿੰਗ ਮੰਨ ਲਓ ਜੇ ਤੁਹਾਨੂੰ ਬਿਮਾਰੀ ਦੇ ਹਿਸਾਬ ਨਾਲ ਸਾਡੇ ਕੋਲ ਨਾ ਦੋ ਤਰ੍ਹਾਂ ਦੇ ਸਿਰਮ ਤਿਆਰ ਨੇ ਫਰੂਕੀ ਸਾਹਿਬ। ਇਹ ਅਸੀਂ ਬਲੈਮਸ ਲਈ ਅਲੱਗ ਦਿੰਦੇ ਹਾਂ, ਡਰਾਈ ਵਾਸਤੇ ਜਿਹੜੇ ਰਿੰਕਲ ਪੈ ਜਾਂਦੇ ਨੇ ਜਿਨ੍ਹਾਂ ਦੇ ਮੰਨ ਲਓ ਝੁਰੜੀਆਂ ਪੈ ਜਾਂਦੀਆਂ, ਉਹਨਾਂ ਲਈ ਅਲੱਗ ਹੁੰਦਾ।
ਠੀਕ ਹੈ। ਡਰਾਈ ਵਾਸਤੇ।
ਇਹ ਦੋ ਤਰ੍ਹਾਂ ਦਾ ਸਾਡੇ ਕੋਲ ਸਿਰਮ ਹੁੰਦਾ।
ਠੀਕ ਜੀ।
ਸਾਨੂੰ ਫੋਨ 'ਤੇ ਦੱਸੋ ਸਾਨੂੰ ਚੰਗੀ ਤਰ੍ਹਾਂ ਵੀ ਤੁਹਾਨੂੰ ਕੀ ਪ੍ਰੋਬਲਮ ਆ, ਤੁਹਾਨੂੰ ਉੱਦਾਂ ਦਾ ਸਿਰਮ ਫਿਰ ਭੇਜਾਂਗੇ ਅਸੀਂ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਸਨ ਡਾਕਟਰ ਅਮਨਪ੍ਰੀਤ ਸਿੰਘ ਤੇ ਡਾਕਟਰ ਪਰਮਜੀਤ ਕੌਰ ਸਾਹਿਬਾ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਘਰ ਦੇ ਵਿੱਚ ਇਸ ਦੁੱਧ ਵਾਲੇ ਨੁਸਖੇ ਨਾਲ ਆਪਣੇ ਚਿਹਰਾ ਹੈਗਾ ਦੁੱਧ ਵਾਂਗਾ ਕਰ ਸਕਦੇ ਹਾਂ। ਪਰ ਫਿਰ ਵੀ ਜਿਨ੍ਹਾਂ ਕੋਲ ਘਰੇਲੂ ਦੁੱਧ ਜਾਂ ਘਰ ਦਾ ਦੁੱਧ ਅਵੇਲੇਬਲ ਨਹੀਂ ਹੈਗਾ, ਤਾਂ ਉਹਨਾਂ ਨੇ ਦੱਸਿਆ ਕਿ ਜਿਹੜਾ ਸੀਰਮ ਹੈਗਾ ਜਾਂ ਉਹਨਾਂ ਦਾ ਗੋਲਡ ਤੋਂ ਤਿਆਰ ਕੀਤਾ ਗਿਆ ਇਹ ਫੇਸ ਵਾਸ਼ ਹੈਗਾ, ਉਹਨਾਂ ਦਾ ਵੀ ਫਾਇਦਾ ਹੈਗਾ, ਜਿਹੜੇ ਸਾਡੀਆਂ ਭੈਣਾਂ ਉਹ ਜ਼ਰੂਰ ਲੈ ਸਕਦੇ ਨੇ। ਫਿਲਹਾਲ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਹੈ ਤਾਂ ਅਸੀਂ ਨੰਬਰ ਦੇ ਦਿੱਤਾ ਹੈ, ਉਸ ਨੰਬਰ ਦੇ ਉੱਤੇ ਤੁਸੀਂ ਕਾਲ ਕਰਕੇ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਤੁਸੀਂ ਦੂਰ ਕਰ ਸਕਦੇ ਹੋ। ਪਰ ਡਾਕਟਰ ਸਾਹਿਬ ਨੇ ਜਿਹੜੀ ਗੱਲ ਸਾਨੂੰ ਬਿਹਾਈਂਡ ਦਾ ਕੈਮਰਾ ਕਹੀ ਹੈ, ਉਹਨਾਂ ਦਾ ਕਹਿਣਾ ਹੈ ਕਿ ਇੱਕ ਵਾਰ ਇਹ ਨੁਸਖਾ ਫਾਰਮੂਲਾ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਆਪਣੀ ਫੋਟੋ ਖਿੱਚ ਲੈਣੀ ਹੈ ਤੇ ਉਸ ਤੋਂ ਬਾਅਦ 15-20 ਦਿਨਾਂ ਬਾਅਦ ਤੁਸੀਂ ਜਿਹੜੀ ਆਪਣੀ ਫੋਟੋ ਫੇਰ ਦੁਬਾਰਾ ਤੋਂ ਕਲਿੱਕ ਕਰਨੀ ਹੈ ਤੇ ਤੁਸੀਂ ਫਰਕ ਜਿਹੜਾ ਸਾਫ਼-ਸਾਫ਼ ਨਜ਼ਰ ਆ ਜਾਏਗਾ। ਸ਼ੀਸ਼ਾ ਤੁਹਾਨੂੰ ਦੱਸੇਗਾ ਕਿ ਇਸ ਨੁਸਖੇ ਦਾ ਅਸਰ ਕਿੰਨਾ ਕੁ ਹੈ। ਧੰਨਵਾਦ।